ਇਹ ਵੱਖਰੀਆਂ ਜਿਹੀਆਂ ਲੱਗਦੀਆਂ ਕੁਛ ਹਨਾ?
ਮਤਲਬ ਹਾਂਜੀ, ਇਹਦਾ ਤਾਂ ਫਰੇਮ ਅਲੱਗ ਆ ਜੀ, ਇਹ ਅਲੱਗ ਟੈਕਨੋਲੋਜੀ 'ਚ ਆ।
ਅੱਛਾ ਜੀ।
ਟਾਇਰ ਵੀ ਇਹਦੇ ਟਰੈਕਟਰ ਗੁੱਡੀ ਵਾਲੇ ਆ ਜੀ।
ਹਾਂਜੀ।
ਤੇ ਇਹ ਸਪੈਸ਼ਲ ਬਣੀਆਂ ਹੋਈਆਂ ਨੇ, ਮਤਲਬ ਤਵੀਆਂ ਦੇਖ ਕੇ ਵੀ ਅਗਲੇ ਦੀ ਰੂਹ ਖੁਸ਼ ਹੁੰਦੀ ਆ। ਚੱਲਣ ਦੇ ਨਾਲ ਤਾਂ ਹੋਣੀ ਹੋਣੀ ਆ, ਦੇਖ ਕੇ ਵੀ ਖੁਸ਼ ਹੁੰਦਾ।
ਇਹ ਬਾਈ ਜਦੋਂ ਖੁੱਲਦੀਆਂ ਹੋਣਗੀਆਂ ਆਟੋਮੈਟਿਕ ਹੀ ਟਾਇਰ ਚੱਕੇ ਆ?
ਆਟੋਮੈਟਿਕ ਟਾਇਰ ਚੱਕੇ ਜਾਂਦੇ ਜੀ, ਟਾਇਰ ਉੱਪਰ ਆ ਜਾਂਦੇ ਆ ਜੀ ਇਹ, ਤੇ harrow ਖੁੱਲ ਜਾਂਦੀਆਂ ਜਿੱਦੀਆਂ ਆਪਾਂ ਖੋਲ੍ਹਣੀਆਂ ਚਾਹੁੰਦੇ।
ਹਾਂ, ਜਿਹੜਾ ਜੀ।
ਤਿੰਨ ਵਾਲਾ ਪਲਾਓ ਆ ਟਾਇਰ ਸਮੇਤ, ਉਹ ਅਸੀਂ ਦੇਵਾਂਗੇ 55,000 ਰੁਪਏ ਦਾ।
ਠੀਕ ਹੈ। ਤਿੰਨ ਵਾਲਾ ਟਾਇਰ ਸਮੇਤ ਇਹਦੇ ਨਾਲ ਦਾ।
ਇਹਦੇ ਨਾਲ ਟਾਇਰ ਹੋਊਗਾ ਜੀ, ਹਾਂਜੀ, ਇਹਦੇ ਨਾਲ ਦਾ।
ਅੱਛਾ ਜੀ,
ਚਾਰ ਵਾਲਾ ਜਿਹੜਾ ਇਹ ਪੀਸ ਪਿਆ ਜੀ, ਜਿਵੇਂ ਇਹ 65,000 ਰੁਪਏ ਦਾ ਜੀ ਟਾਇਰ ਸਮੇਤ। ਪਰ ਹਾਂਜੀ, ਇਹਨਾਂ ਦਾ ਕੰਪਨੀ ਵੱਲੋਂ ਡਿਸਕਾਊਂਟ ਦਿੱਤਾ ਜਾ ਰਿਹਾ 35,000 ਰੁਪਏ ਦਾ।
ਠੀਕ ਹੈ। ਇਹ ਤੇ ਅੱਛਾ ਜੀ।
ਇਹ 5 ਲੱਖ ਰੁਪਏ ਦੀ ਆ।
ਹਾਂਜੀ
ਤੇ ਅਸੀਂ ਆਪਣੇ ਵੱਲੋਂ ਜਿਹੜਾ ਬਾਈ ਜੀ ਸਾਡੀ ਵੀਡੀਓ ਸ਼ੇਅਰ ਕਰਕੇ ਸੁਣ ਕੇ ਆਉਣਗੇ ਤੇ ਉਹਨਾਂ ਨੂੰ ਅਸੀਂ ਸਪੈਸ਼ਲ ਡਿਸਕਾਊਂਟ ਦੇਵਾਂਗੇ ਜਿਹੜੇ ਮਸ਼ੀਨ ਬੁੱਕ ਕਰਾਉਣਗੇ।
ਹਾਂਜੀ। ਉਹਨਾਂ ਨੂੰ ਕੀ ਡਿਸਕਾਊਂਟ ਦੇਣਾ?
ਉਹ
ਵੱਡਾ ਹੀ ਦੇ ਦਿਓ, ਛੋਟਾ ਨਾ ਦਿਓ ਕੋਈ।
ਸਾਡਾ ਡਿਸਕਾਊਂਟ ਆ ਜੀ ਬਈ ਜਿਹੜਾ ਕਿਸਾਨ ਵੀਰ ਸਾਡੀ ਮਸ਼ੀਨ ਬੁੱਕ ਕਰਾਉਂਦਾ ਉਹਨੂੰ ਡੀਜ਼ਲ ਦਾ ਡਰਮ ਫ੍ਰੀ ਭਰਾ ਕੇ ਦੇਵਾਂਗੇ ਜੀ, ਨਾਲ ਦੇਵਾਂਗੇ ਜੀ।
ਹਾਂਜੀ। ਅੱਛਾ ਜੀ, ਇੱਕ ਡੀਜ਼ਲ ਦਾ ਡਰਮ।
ਹਾਂਜੀ, ਆਲੂ ਵਾਲੇ ਉਹ ਕਹਿੰਦੇ ਜੀ ਸਾਨੂੰ ਜਾਂ ਮੱਕੀ ਵਾਲੇ ਵੀ ਰੋਟੇਟ ਗੰਨਾਂ ਚਾਹੀਦੀਆਂ ਨੇ।
ਠੀਕ ਹੈ। ਹਾਂਜੀ ਹਾਂਜੀ।
ਦੋਨੋਂ ਗੰਨਾਂ 45 ਫੁੱਟ ਦਾ ਏਰੀਆ ਲੈ ਜਾਂਦੀਆਂ ਨੇ, ਕਵਰ ਕਰਦੀਆਂ ਨੇ, ਦੋਨੋਂ ਚੱਲਦੀਆਂ ਨੇ ਇਕੱਠੀਆਂ।
ਅੱਛਾ ਜੀ। ਹਾਂਜੀ,
ਜੇ ਤੁਸੀਂ ਇਹ ਨਹੀਂ ਚਾਹੀਦੀਆਂ, ਆ ਇੱਥੇ ਇਹ ਖੁੱਲਦਾ ਜੀ, ਆ ਦੇਖੋ, ਆ ਦੋ ਨਟ ਖੋਲਣੇ ਆ ਜੀ, ਇਹ ਰੋਟੇਟ ਗੰਨਾਂ ਖੁੱਲ ਜਾਣੀਆਂ ਤੇ ਇੱਥੇ ਬੂਮ ਲੱਗ ਜਾਣਾ ਜੀ।
ਠੀਕ ਹੈ। ਬੂਮ ਲੱਗ ਜਾਣਾ।
ਇਹਦਾ 26 ਫੁੱਟ ਦਾ ਬੂਮ ਲਾ ਲਓ, ਚਾਹੇ ਤੁਸੀਂ 40 ਫੁੱਟ ਦਾ ਲਵਾ ਲਓ, ਉਹ ਤੁਹਾਡੀ ਇੱਛਾ ਜੀ।
ਹਾਂਜੀ। ਅੱਛਾ ਜੀ। ਤੇ ਤੀਜਾ ਫਿਰ ਪਾਈਪ ਦਾ ਵੀ ਫਾਇਦਾ।
ਤੇ ਪੈਪ ਵੀ ਨਾਲ ਹੈਗੀ ਆ ਜੀ, ਪੈਪ ਦੇ ਨਾਲ ਐਕਸਟਰਾ ਗੰਨ ਵੀ ਹੈਗੀ ਆ ਜੀ। ਇਹ ਵੀ ਗੰਨ ਇਟਾਲੀਅਨ ਆ ਜੀ, ਆਮ ਨੋਰਮਲ 1000 ਰੁਪਏ ਵਾਲੀ ਗੰਨ ਨਹੀਂ ਹੈਗੀ, 3500 ਦੀ ਗੰਨ ਆ ਇਹ।
ਅੱਛਾ ਜੀ, ਇਟਾਲੀਅਨ ਗਨ। ਹਾਂਜੀ ਹਾਂਜੀ, ਥੋੜਾ ਜਿਹਾ। ਠੀਕ ਹੈ।
ਇਹ ਲੈਵਲਰ ਆ ਜੀ। ਇਹ ਜਿਵੇਂ ਜੋ ਆ ਦੇਖੋ ਟੈਂਕੀ ਖਾਲੀ ਹੋਈ ਜਾਣੀ, ਇੱਥੇ ਭਰ ਗਿਆ ਜੀ, ਅੱਜ ਜੋ ਖਾਲੀ ਹੋਈ ਜਾਣੀ ਟੈਂਕੀ, ਇਹਨੇ ਦੱਸੀ ਜਾਣੀ ਇੰਨਾ ਪਾਣੀ ਰਹਿ ਗਿਆ ਜੀ, ਇੱਥੇ ਆ ਕੇ ਪਾਣੀ ਖਾਲੀ ਹੋ ਗਿਆ ਜੀ।
ਹਾਂਜੀ। ਕਿਆ ਬਾਤ ਆ, ਕਿਆ ਤਕਨੀਕ ਲਾਈ ਹੈ, ਵੇਖ ਅੰਦਰੋਂ ਕਿਵੇਂ ਇਹਦੇ ਸੈੱਟ ਕੀਤਾ ਹੋਊਗਾ ਤਾਂ।
ਇਹ ਫਿਰ ਇਹਦੇ 'ਚ ਹੋਰ ਵੀ ਹੈ ਜੀ ਇੱਕ ਫੰਕਸ਼ਨ, ਇਹਦੀ ਪਾਈਪ ਵੀ ਬਾਕੀ ਤੁਸੀਂ ਦੇਖਦੇ ਹੋਣੇ ਉਹ ਪਾਈਪ ਥਾਂ ਤੇ ਢੇਰੀ ਲੱਗ ਜਾਂਦੀ ਹੈ ਜੀ, ਇਹਦਾ ਰੋਟੇਟ ਆ ਜੀ ਸਿਸਟਮ।
ਹਾਂਜੀ। ਅੱਛਾ ਜੀ।
ਇਹਦੇ 'ਚ ਨਾ ਜੀ ਪਾਈਪ ਆ ਰੋਟੇਟਿੰਗ ਸਿਸਟਮ ਚੱਲਦਾ ਜੀ।
ਹਾਂਜੀ,
ਇਹ ਪਾਈਪ ਨੂੰ ਆ ਮਤਲਬ ਇਹਦਾ ਇੱਕ ਸਾਰ ਲਪੇਟਦਾ ਜੀ ਰੀਲ ਤੇ।
ਠੀਕ ਹੈ।
ਹਾਂਜੀ, ਇਹ ਹਾਂਜੀ, ਇਹ ਵਰਮ ਸਿਸਟਮ ਲੱਗਿਆ ਹੋਇਆ ਜੀ ਇਹਦੇ 'ਚ।
ਇਹ ਨਾਲ ਘੁੰਮ ਐਂ ਅੱਗੇ ਪਿੱਛੇ ਜਾਂਦਾ। ਹਾਂ, ਅੱਗੇ ਪਿੱਛੇ ਜਾਂਦਾ ਵਾ। ਹਾਂਜੀ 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 ਹਾਂਜੀ।
ਇਹ ਮਤਲਬ ਇੱਕੋ ਥਾਂ ਤੇ ਨਹੀਂ ਪਾਈਪ।
ਇਹ ਖੋਲ ਸਕਦੇ ਆ?
ਹਾਂਜੀ ਹਾਂਜੀ, ਖੋਲੋ ਖੋਲੋ ਜੀ, ਖੋਲੋ।
ਹਾਂ। ਵਾਹ, ਲਓ ਬਈ, ਇਹਦਾ ਜ਼ੋਰ ਹੀ ਨਹੀਂ ਲੱਗਦਾ।
ਐ ਖੋਲਣੀ ਹੈ ਜੀ ਇਹ, ਜ਼ੋਰ ਲੱਗਣਾ ਹੀ ਨਹੀਂ ਜੀ ਇਹਦੇ 'ਚ, ਸਾਰਾ ਕੁਝ ਬੈਰਿੰਗ ਨਵੇਂ ਆ ਜੀ ਇਹ, ਅਸੀਂ ਦੇਸੀ ਕੰਮ ਨਹੀਂ ਕਰਦੇ ਕੋਈ ਵੀ।
ਅੱਛਾ ਜੀ, ਵਾਹ,
ਬੈਰਿੰਗ ਨਵੇਂ, ਚੈਨਾਂ ਨਵੀਆਂ, ਸਾਰਾ ਕੁਝ ਨਵਾਂ ਇਹਦੇ 'ਚ।
ਠੀਕ ਹੈ।
ਇਹ ਐ ਟਰਾਲੀ ਖੁੱਲ ਜਾਣੀ ਆ ਜੀ, ਤੁਸੀਂ ਜਾ ਕੇ ਖੜਾਓ ਖੇਤ 'ਚ।
ਹਾਂਜੀ।
ਇਹਦੇ ਨਾਲ 5 HP ਦੀ ਮੋਟਰ ਮੋਨੋ ਬਲਾਕ ਚਲਾ ਲਓ, ਸਮਰਸੀਬਲ ਚਲਾ ਲਓ। ਠੀਕ ਹੈ
ਕੀ ਹਾਲ ਹੈ ਵੀ ਸੱਜਣੋ, ਅੱਜ ਆਪਾਂ ਖੜੇ ਆ ਮਾਛੀਵਾੜਾ ਸਾਹਿਬ, ਨਾਲ ਆਪਣੇ ਬਾਈ ਜੀ ਆ ਦਸ਼ਮੇਸ਼ ਮਸ਼ੀਨਰੀ ਸਟੋਰ। ਇਸ ਸਟੋਰ ਤੇ ਤੁਹਾਨੂੰ ਸਭ ਤੋਂ ਪਹਿਲਾਂ ਮੈਂ ਪਹਿਲਾਂ ਵੀ ਇੱਕ ਵੀਡੀਓ 'ਚ ਦੱਸਿਆ ਸੀ ਕਿ ਰੰਬੇ ਤੋਂ ਲੈ ਕੇ ਕੰਬਾਈਨ ਤੱਕ ਦਾ ਕੋਈ ਵੀ Implement ਲੈਣਾ ਹੋ ਤੁਸੀਂ ਇਸ ਜਗ੍ਹਾ ਤੋਂ ਲੈ ਸਕਦੇ ਹੋ। ਨਾਲ ਆਪਣੇ ਬਾਈ, ਬਾਈ ਸਤਿ ਸ੍ਰੀ ਅਕਾਲ ਜੀ। ਤੇ ਬਾਈ ਹੁਣੀ ਅੱਜ ਆਪਣੇ ਲਈ ਇੱਕ ਬਹੁਤ ਵਧੀਆ ਆਫਰ ਵੀ ਲੈ ਕੇ ਆਏ ਆ, ਉਹ ਵੀ ਇਸ ਵੀਡੀਓ ਦੇ ਵਿੱਚ ਮਿਲ ਜਾਣਾ ਤੁਹਾਨੂੰ। ਕਿਹੜੀ ਕਿਹੜੀ ਚੀਜ਼ ਅੱਜ ਆਪਾਂ ਡਿਸਪਲੇ ਕਰਨ ਲੱਗੇ ਆ, ਸਾਰੀਆਂ ਤੁਹਾਨੂੰ ਦਿਖਾਉਣ ਲੱਗੇ ਆ। ਬਾਈ ਜੀ, ਅੱਜ ਆਪਾਂ ਕੀ ਕੀ ਚੀਜ਼ਾਂ ਦਿਖਾਉਣੀਆਂ ਸਭ ਤੋਂ ਪਹਿਲਾਂ ਤਾਂ?
ਭਾਜੀ। ਪਹਿਲਾਂ ਤਾਂ ਰੀਪਰਾਂ ਦਾ ਸੀਜ਼ਨ ਚੱਲ ਰਿਹਾ ਵਾ, ਤੁਹਾਨੂੰ ਪਤਾ ਹੀ ਆ ਬਈ ਆਪਣੇ ਕੋਲ ਲੈਂਡ ਫੋਰਸ ਦੇ ਰੀਪਰ ਹਰ ਮਾਡਲ ਦੇ ਵਿੱਚ ਅਵੇਲੇਬਲ ਨੇ।
ਹਾਂਜੀ
57 ਇੰਚ ਲੈ ਲਓ, 60 ਇੰਚ ਲੈ ਲਓ, 63 ਇੰਚ ਲੈ ਲਓ, ਬਈ ਰੀਪਰ ਟੌਪ ਕਲਾਸ ਆ ਜੀ, ਇਹਦੇ 'ਚ ਕੋਈ ਕਹਿਣ ਦੀ ਦੱਸਣ ਦੀ ਲੋੜ ਨਹੀਂ, ਲੋਕਾਂ ਨੇ ਚਲਾਏ ਨੇ।
ਹਾਂਜੀ, ਬਿਲਕੁਲ ਜੀ, ਚਲਾਏ ਹੋਏ ਆ।
ਤੇ ਇਹਦੇ ਵਿੱਚ ਕਾਫੀ ਸੁਧਾਰ ਕਰਤੇ ਕੰਪਨੀ ਨੇ, ਗੇਅਰ ਬਾਕਸ ਚੇਂਜ ਕਰਤਾ, ਬੈਲਟਾਂ ਪਿਕਸ ਦੀਆਂ ਨੇ, ਸਾਰੇ ਬੈਰਿੰਗ ਜਿਹੜੇ ਨੇ ਇਹਨਾਂ ਦੇ ਉਹ ਵੀ ਕੂਲਰ ਨਾਲ ਪੱਟ ਹੁੰਦੇ ਕਰਤੇ, ਕੰਪਲੀਨ ਖੋਲੋ, ਬੈਰਿੰਗ ਬਾਹਰ।
ਹਾਂਜੀ ਹਾਂਜੀ। ਠੀਕ ਹੈ।
ਤੇ ਕਹਿਣ ਦਾ ਮਤਲਬ ਇਹਦੇ 'ਚ ਕਟਰ ਬਾਰ ਵਧਾਤਾ ਅੱਗੇ ਨਾਲੋਂ।
ਹਾਂਜੀ। ਅੱਛਾ ਜੀ।
ਹਾਂਜੀ, ਤੇ ਇਹਦੀ ਟਰਾਲੀ ਭਰਨ ਦੀ ਕਪੈਸਿਟੀ ਬਾਕੀਆਂ ਨਾਲੋਂ ਜ਼ਿਆਦਾ ਵਾ।
ਓਕੇ।
ਟਾਇਰ BKT ਦੇ ਨੇ, ਕੁਆਲਿਟੀ ਨਾਲ ਭਰਪੂਰ ਆ ਜੀ।
ਹਾਂਜੀ।
ਜਾਣੀ ਕਿ ਆਪਾਂ ਇਹ ਕਹਿ ਸਕਦੇ ਆ ਜਿਵੇਂ ਲੈਂਡ ਫੋਰਸ ਦਾ ਰੂਟਾਵੇਟਰ ਕਾਮਯਾਬ ਆ, ਸੁਪਰ ਸੀਡਰ ਕਾਮਯਾਬ ਆ, ਉਹਦੇ ਨਾਲੋਂ ਵੱਧ ਕੇ ਰੀਪਰ ਵੀ ਕਾਮਯਾਬ ਆ ਜੀ।
ਇੱਕ ਚੀਜ਼ ਇਹਦੇ ਵਿੱਚ ਹੋਰ ਆ ਵੀ ਇਸ ਰੀਪਰ ਨੂੰ ਅਣਜਾਣ ਤੋਂ ਅਣਜਾਣ ਡਰਾਈਵਰ ਚਲਾ ਸਕਦਾ ਵਾ, ਤੁਹਾਡੇ ਬਲੇਡ ਖਰਾਬ ਨਹੀਂ ਹੋਣਗੇ। ਕਿਉਂ ਬਾਈ, ਸਹੀ ਗੱਲ ਆ ਨਾ ਇਹ?
ਬਿਲਕੁਲ ਜੀ, ਬਿਲਕੁਲ ਆ ਜੀ। ਇਹਦੇ ਵਿੱਚ ਰੀਪਰ ਬਲੇਡ ਵੀ ਇਹਦੇ 'ਚ ਜੀ ਦੋ ਨਟ ਖੋਲ ਕੇ, ਦੋ ਨਟਾਂ ਦੇ ਨਾਲ ਦੋ ਨਟ ਬਲੇਡ ਖੁੱਲਦੇ ਆ ਜੀ।
ਹਾਂਜੀ।
ਇਹ 'ਚ ਹੁਣ ਨਵੀਂ ਟੈਕਨੋਲੋਜੀ ਹੋਈ ਸਾਰੀ।
ਤੇ ਟੈਕਨੋਲੋਜੀ ਜਿਹੜੀ ਉਹ ਮੈਂ ਦੱਸਣ ਲੱਗਾ ਸੀ ਉਹ ਇਹ ਆ ਇਹਦੇ ਵਿੱਚ ਕਿ ਇਹਦੇ ਵਿੱਚ ਜੇ ਕੋਈ ਰੋੜਾ ਜਾਂ ਕੋਈ ਲੋਹੇ ਦਾ ਆ ਗਿਆ, ਕਿੱਲ ਪੱਤਰੀ ਕੁਝ ਵੀ ਆ ਗਿਆ, ਸੈਂਸਰ ਲੱਗਾ ਹੋਇਆ ਇਹਦੇ ਵਿੱਚ। ਜਦੋਂ ਸੈਂਸਰ ਨੇ ਉਹ ਰੋੜਾ ਜਾਂ ਲੋਹੇ ਦਾ ਕੋਈ ਵੀ ਚੀਜ਼ ਗਈ ਤਾਂ ਸੈਂਸਰ ਟੱਚ ਕੀਤਾ ਤੇ ਇਹ ਥੱਲੇ ਵਾਲੀ ਜਾਲੀ ਖੁੱਲ ਜਾਂਦੀ ਹੈ। ਇੱਥੋਂ ਜਾਲੀ ਖੁੱਲ ਗਈ, ਰੋੜਾ ਜੋ ਕੁਝ ਵੀ ਉਹ ਥੱਲੇ ਗਿਰ ਜਾਣਾ ਵਾ, ਤੁਹਾਡਾ ਉਹ ਵਿੱਚ ਨਹੀਂ ਜਾਊਗਾ ਕਿ ਤੁਹਾਡੇ ਬਲੇਡ ਨਾ ਖਰਾਬ ਹੋਣ। ਇਹਦੇ ਵਿੱਚ ਬਹੁਤ ਖਾਸ ਵਧੀਆ ਚੀਜ਼ ਦਿੱਤੀ ਹੋਈ ਹੈ।
ਹਾਂਜੀ, ਉਹਦੇ 'ਚ ਨਾਲ ਹੀ ਹਾਰਨ ਵੱਜ ਜਾਂਦਾ ਜੀ ਉਹਦੇ 'ਚ, ਤੇ ਉੱਪਰ ਬੈਠੇ ਡਰਾਈਵਰ ਨੂੰ ਵੀ ਪਤਾ ਲੱਗ ਜਾਂਦਾ।
ਹਾਂਜੀ ਹਾਂਜੀ, ਪਤਾ ਲੱਗ ਜਾਂਦਾ ਵਾ।
ਹਾਂਜੀ ਹਾਂਜੀ, ਰੀਪਰਾਂ ਦੇ ਵਿੱਚ ਸਾਰੇ ਮਾਡਲ ਅਵੇਲੇਬਲ ਨੇ, ਤੇ ਜਿਹੜੇ ਕਿਸਾਨ ਵੀਰ ਵੀਡੀਓ ਦੇਖ ਕੇ ਆਉਣਗੇ ਜੀ, ਇਹਨਾਂ ਤੇ ਅਸੀਂ ਸਕੀਮ ਦੇ ਰਹੇ ਹਾਂ ਬਈ ਬਲੇਡ ਫ੍ਰੀ ਨੇ ਜਿੰਨੇ ਵੀ ਟੋਟਲ, ਜਿੰਨੇ ਰੀਪਰ ਦੇ ਵਿੱਚ ਬਲੇਡ ਲੱਗੇ ਹੋਏ ਨੇ, ਇੱਕ ਸੈੱਟ ਨਾਲ ਐਕਸਟਰਾ ਹੋਰ ਦੇਵਾਂਗੇ, ਵੀ ਆਉਣ ਵਾਲੇ ਸਮੇਂ 'ਚ ਵੀ 2 ਸਾਲ ਬਾਅਦ, 3 ਸਾਲ ਬਾਅਦ, ਹਾਂਜੀ, 2-3 ਸਾਲ ਬਾਅਦ ਵੀ ਤੁਹਾਨੂੰ ਕੋਈ ਲੋੜ ਪੈਂਦੀ ਹੈ ਬਲੇਡਾਂ ਦੀ, ਦੁਕਾਨ ਤੇ ਜਾਣ ਦੀ ਲੋੜ ਨਹੀਂ ਕਿਸੇ ਤੇ ਪਊਗੀ।
ਬਿਲਕੁਲ ਜੀ, ਇਹ ਸਾਰੇ ਰੀਪਰਾਂ ਦੇ ਵਿੱਚ ਹੀ ਇਹਨਾਂ ਦੇ ਆਉਂਦਾ ਹੈ ਨਾ ਜੀ। ਅੱਛਾ ਜੀ, ਉਹਨਾਂ ਇੱਕ ਸੈੱਟ ਹੋਰ ਫ੍ਰੀ। ਅੱਛਾ ਜੀ, ਵੀ ਯਾਨੀ ਕਿ ਦੋ ਤਿੰਨ ਸੀਜ਼ਨ ਤੁਹਾਡੇ ਹੁਣ ਚੱਲਣਗੇ ਵਧੀਆ। ਮੇਨ ਨਵੇਂ ਨਵੇਂ ਦੇ ਵਿੱਚ ਹੁੰਦਾ ਕੀ ਆ ਬਾਈ, ਬਲੇਡ ਹੀ ਪੈਂਦੀ ਆ ਜਦੋਂ ਨਵਾਂ ਰੀਪਰ, ਹੋਰ ਤਾਂ ਰਿਪੇਅਰ ਇਹਦੀ ਹੋਣੀ ਨਹੀਂ।
ਹਾਂਜੀ, ਕਿਸੇ ਕਾਰਨ ਕੋਈ ਬਲੇਡ ਟੁੱਟ ਜਾਂਦਾ, ਕੁਝ ਵੀ ਆ, ਤੁਹਾਡੇ ਕੋਲ ਹਾਜ਼ਰ ਪਿਆ ਹੋਊਗਾ ਸੈੱਟ।
ਹਾਂਜੀ, ਹਾਜ਼ਰ ਪਿਆ ਹੋਊਗਾ ਵੀ ਦੋ ਸੀਜ਼ਨ ਜਾਂ ਤਿੰਨ ਸੀਜ਼ਨ ਚਲਾ ਲਓ ਇਹਨੂੰ।
ਹਾਂਜੀ, ਤੁਹਾਨੂੰ ਹਾਂ ਚਲਾ ਸਕਦੇ ਹੋ ਜੀ।
ਤੇ ਬਾਈ ਇੱਕ ਮੈਂ ਚੀਜ਼ ਨਾਲ ਦੇਖ ਰਿਹਾ, ਪੁਰਾਣਾ ਵੀ ਖੜਾ ਵਾ ਆਪਣੇ ਕੋਲੇ, ਇਹ ਵਿੱਚ ਕੱਟੇ ਜਾਂਦੇ ਆ ਜਾਂ ਕਿਵੇਂ?
ਹਾਂਜੀ, ਆਹ ਰੀਪਰ ਅਸੀਂ ਪੁਰਾਣਾ ਕੱਟਿਆ ਹੋਇਆ ਜੀ ਵਿੱਚ, ਲੈਂਡ ਫੋਰਸ ਦਾ 23 ਮਾਡਲ ਆ ਜੀ, ਉਹ ਦਿੜਬਾ 24 ਮਾਡਲ ਆ ਜੀ, ਪਿੱਛੇ ਹੋਰ ਵੀ ਖੜੇ ਨੇ ਜੀ ਪੁਰਾਣੇ ਰੀਪਰ।
ਅੱਛਾ ਜੀ। ਹਾਂਜੀ। ਇਹ ਜਾਇਜ਼ ਰੇਟ ਤੇ ਮਿਲ ਜਾਂਦੇ ਆ?
ਹਾਂ, ਰੀਪਰ ਅਸੀਂ ਪੁਰਾਣੇ ਦਾ ਜਿਵੇਂ ਜ਼ਿਮੀਦਾਰ ਤੋਂ ਕੱਟਿਆ, ਨੋ ਪ੍ਰੋਫਿਟ ਨੋ ਲੋਸ ਤੇ ਦੇ ਦੇਈਦਾ ਜੀ।
ਅੱਛਾ ਜੀ,
ਪੁਰਾਣਿਆਂ ਦੇ ਵਿੱਚ ਬਹੁਤੀ ਇੱਛਾ ਨਹੀਂ ਰੱਖੀ ਦੀ ਜੀ, ਚਲੋ ਸਾਡਾ ਨਵਾਂ ਵਿਕਦਾ, ਮਸ਼ਹੂਰੀ ਹੁੰਦੀ ਆ, ਨਹੀਂ ਬਹੁਤ ਆ ਜੀ।
ਬਿਲਕੁਲ ਜੀ। ਤੇ ਲੈਵਲਰ।
ਅੱਗੇ ਆ ਗਏ ਜੀ ਆਪਣਾ laser levller ਜੀ।
ਹਾਂਜੀ।
ਇਹਦੇ ਵਿੱਚ laser levller 'ਚ ਵੀ ਕੋਈ ਕਮੀ ਪੇਸ਼ੀ ਨਹੀਂ ਜੀ।
ਅੱਛਾ ਜੀ।
ਇਹਨਾਂ ਨੇ ਸਗੋਂ ਕੰਪਨੀ ਨੇ ਆ ਕਿਸੇ ਕੰਪਨੀ ਦਾ ਵੀ ਨਹੀਂ ਮਿਲੂਗਾ, ਇਹਦੇ 'ਚ ਇੱਥੇ ਜੁਆਇੰਟ ਦੇਤਾ ਜੀ।
ਹੂੰ। ਹਾਂਜੀ।
ਤੁਹਾਨੂੰ ਘਰੇ ਸਮੱਸਿਆ ਆਉਂਦੀ ਅੰਦਰ ਲਾਉਣ ਲਈ, ਤਾਂ ਤੁਸੀਂ ਇਹਨੂੰ ਖੋਲ ਕੇ ਇਹਦੀ ਖਿੱਚ ਅਲੱਗ ਰੱਖ ਸਕਦੇ ਹੋ ਤੇ ਤੁਹਾਡੀ ਜਗ੍ਹਾ ਘੱਟ ਘੇਰੂਗਾ ਜੀ।
ਹਾਂ। ਹਾਂਜੀ, ਬਿਲਕੁਲ ਜੀ, ਬਿਲਕੁਲ।
ਬਾਕੀ ਇਹ ਡਬਲ ਐਕਸਲ 'ਚ ਆ ਜੀ, ਪਿੱਛੇ ਤੁਹਾਨੂੰ ਦਿਖਾ ਦਿੰਨੇ ਆ, ਅੱਗੇ ਪਿੱਛੇ ਟਾਇਰ ਨੇ, ਤੇ ਸਾਰਾ ਹੀ ਇਹਦਾ ਫਰੇਮ ਪਿੱਛੇ ਵਾਲਾ ਬਹੁਤ ਹੈਵੀ ਆ।
ਹਾਂਜੀ, ਠੀਕ ਹੈ।
ਆਹ ਪੈਪ ਪੂਰੇ ਹੈਵੀ ਨੇ ਜੀ।
ਤੇ ਇਹਦੇ ਨਾਲ ਆਪਾਂ ਸਿਸਟਮ ਕਿਹੜਾ ਦਿੰਨੇ ਆ ਬਾਈ ਜੀ?
ਸਿਸਟਮ TND ਦਾ ਵੀ ਆਉਂਦਾ ਜੀ ਕੰਪਨੀ ਵੱਲੋਂ, ਤੇ ਲੈਂਡ ਫੋਰਸ ਦਾ ਆਪਣਾ ਵੀ ਆਉਂਦਾ ਜੀ।
ਆਪਦਾ ਵੀ ਆਉਂਦਾ ਵਾ।
ਹਾਂਜੀ, ਦੋਨੇ ਉਹ ਤੇ ਲੈਂਡ ਫੋਰਸ ਹੀ ਲਿਖਿਆ ਹੋਊਗਾ ਜੀ।
ਅੱਛਾ ਜੀ।
ਸਬਸਿਡੀ ਅਪਰੂਵਡ ਆ ਜੀ ਇਹ।
ਅੱਛਾ ਜੀ।
ਐਤਕੀ ਜ਼ਿਮੀਂਦਾਰਾਂ ਨੂੰ, ਐਸਸੀ ਭਾਈਚਾਰੇ ਨੂੰ ਖਾਸ ਕਰਕੇ ਇਹਨਾਂ ਤੇ 1,35,000 ਤੋਂ 1,40,000 ਤੱਕ ਸਬਸਿਡੀ ਆਈ ਆ ਜੀ।
ਅੱਛਾ, ਸਬਸਿਡੀ ਚੱਲ ਰਹੀ ਆ।
ਇਹ ਤੇ ਸਬਸਿਡੀ ਹੈਗੀ ਆ ਜੀ। ਤੁਸੀਂ ਜਦੋਂ ਸਬਸਿਡੀ ਸ਼ੁਰੂ ਹੁੰਦੀ ਆ ਫਾਰਮ ਭਰਾ ਸਕਦੇ ਹੋ।
ਕਿੰਨੇ ਦਾ ਪਊਗਾ ਆਪਾਂ ਨੂੰ ਤੱਕ? ਹਾਂਜੀ।
ਇਹ ਰੇਟ ਇਹਦੇ ਚ 2,90,000 ਆ ਜੀ, 1,40,000 ਸਬਸਿਡੀ ਆਉਂਦੀ ਹੈ ਜੀ, 35 ਤੋਂ 40,000 ਤੱਕ ਆਉਂਦੀ ਹੈ ਜੀ।
ਅੱਛਾ ਜੀ, ਵੀ ਜਾਨੀ ਕਿ ਸਿਰਫ 1.5 ਲੱਖ ਦਾ ਰਹਿ ਜਾਣਾ ਇਹ, ਉਹ ਸਿਸਟਮ ਦੇ ਮੁੱਲ 'ਚ ਹੀ ਰਹਿ ਜਾਣਾ।
ਹਾਂਜੀ, 1.5 ਲੱਖ ਤੋਂ ਵੀ ਕਈ ਵਾਰੀ ਘੱਟ ਰਹਿ ਜਾਂਦਾ। ਇਹ 8 ਫੁੱਟੇ ਦਾ ਰੇਟ ਦੱਸ ਰਿਹਾ ਜੀ, 7 ਫੁੱਟੇ ਦਾ 10,000 ਰੁਪਏ ਘੱਟ ਆ ਜੀ ਇਹਦੇ ਨਾਲੋਂ।
ਹਾਂ, ਠੀਕ ਹੈ ਜੀ, ਠੀਕ ਹੈ ਜੀ। ਤੇ ਇਸ ਤੋਂ ਅੱਗੇ ਆ ਗਈ ਆਪਣੀ ਹੁਣ ਜਿਹੜਾ ਸੀਜ਼ਨ ਯਾਨੀ ਕਿ ਚੱਲ ਪਿਆ ਵਾ, ਸ਼ੁਰੂ ਹੋ ਗਿਆ ਸੀਜ਼ਨ ਮੱਕੀ ਵਾਲਾ, ਹੈਨਾ?
ਹਾਂਜੀ ਹਾਂਜੀ ਹਾਂਜੀ।
ਇਹਦਾ ਹੁਣ ਚੱਲ ਪਿਆ ਜੀ ਸੀਜ਼ਨ।
ਇਹ ਕੰਪਨੀ ਨੇ ਜੀ ਜਿਵੇਂ ਕਹ ਲਓ ਬ੍ਰਾਂਡਡ ਕੰਪਨੀਆਂ ਦੇ ਕੰਪੈਰੀਜ਼ਨ 'ਚ ਬਣਾਈ ਆ, ਉਹਨਾਂ ਨਾਲੋਂ ਵੱਧ ਕੇ ਆ।
ਹਾਂਜੀ, ਬਿਲਕੁਲ।
ਆਪਾਂ ਮਾੜਾ ਕਿਸੇ ਨੂੰ ਨਹੀਂ ਕਹਿੰਦੇ, ਸਾਰਿਆਂ ਨੇ ਵਧੀਆ ਬਣਾਈਆਂ ਨੇ।
ਨਹੀਂ, ਮੈਂ ਕਹੂੰਗਾ ਵੀ ਲੈਂਡ ਫੋਰਸ ਵੀ ਇੱਕ ਬਹੁਤ ਵੱਡਾ ਬ੍ਰਾਂਡ ਆ ਜੀ, ਇਹ ਕੋਈ ਇਹ ਬ੍ਰਾਂਡਡ ਦੇ ਲਾਈਨ ਦੇ ਵਿੱਚ ਨਹੀਂ ਕਿ ਬ੍ਰਾਂਡ ਦੇ ਨਾਲ ਖੜਾ ਵਾ ਬ੍ਰਾਂਡ ਇਹ।
ਹਾਂਜੀ, ਬਹੁਤ ਵੱਡਾ ਬ੍ਰਾਂਡ ਆ ਜੀ। ਹਾਂਜੀ, ਕਿਉਂਕਿ ਹੁਣ ਜੌਨ ਡੀਅਰ ਕੰਪਨੀ ਨੂੰ ਵੀ ਲੈਂਡ ਫੋਰਸ ਤੋਂ ਸਪਲਾਈ ਜਾਂਦੀ ਹੈ, ਜੇ ਕੁਆਲਿਟੀ ਹੈ ਤਾਂ ਤਾਂ ਹੀ ਉਹ ਲੈ ਰਹੇ ਆ ਜੀ।
ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਤੇ ਇਹਦੇ ਵਿੱਚ ਮੱਕੀ ਵਾਲੀ ਮਸ਼ੀਨ ਤੇ ਤਾਂ ਕੰਪਨੀ ਵੱਲੋਂ ਸਾਰੀਆਂ ਸਹੂਲਤਾਂ ਬਾਕੀ ਕੰਪਨੀਆਂ ਨਾਲੋਂ ਥੋੜ੍ਹੀਆਂ ਹਟ ਕੇ ਵਧਾਈਆਂ ਗਈਆਂ ਨੇ।
ਅੱਛਾ ਜੀ,
ਕੰਪਰੈਸ਼ਰ ਵਗੈਰਾ, ਜਿਹੜਾ ਵੈਕਿਊਮ ਸਿਸਟਮ ਆ ਇਹਦਾ ਸਾਰਾ ਕੁਝ, ਸੀਡਿੰਗ ਦੀ ਜਿਹੜੀ ਡਿਸਟੈਂਸ ਆ ਉਹ ਪ੍ਰੋਪਰ ਮੱਦੇਨਜ਼ਰ ਰੱਖਦੇ ਹੋਏ ਅਸੀਂ ਟੈਸਟਿੰਗ ਵੀ ਕੀਤੀ ਆ ਪਿਛਲੀ ਵਾਰੀ।
ਹਾਂਜੀ,
ਇੱਥੇ ਨੇੜੇ ਆਪਣੇ ਹੈਪੀ ਗਿੱਲ ਬਾਈ ਜੀ ਨੇ, ਉਹਨਾਂ ਦੇ ਖੇਤਾਂ 'ਚ ਕੀਤੀ ਸੀ। ਉਹ ਆਲੂਆਂ ਦੀ ਤੇ ਮੱਕੀ ਦੀ 500-600 ਕਿੱਲੇ ਦੀ ਖੇਤੀ ਕਰਦੇ ਆ, ਤੇ ਉੱਥੇ ਟੈਸਟਿੰਗ ਕੀਤੀ ਸੀ, ਵਧੀਆ ਰਿਸਪੌਂਸ ਮਿਲਿਆ ਜੀ।
ਠੀਕ ਹੈ ਜੀ,
ਉੱਥੇ ਬਹੁਤ ਵਧੀਆ ਜ਼ਿਮੀਂਦਾਰ ਆਏ ਸੀ ਆਲੂਆਂ ਲਈ।
ਠੀਕ ਹੈ। ਬਾਕੀ ਬਾਈ ਇਹਦੇ ਬਾਰੇ, ਇਹ ਮਸ਼ੀਨ ਬਾਰੇ, ਕਿਉਂਕਿ ਜਿਹੜੇ ਬੰਦੇ ਨੂੰ ਨੌਲੇਜ ਆ ਉਸੇ ਨੇ ਲੈਣੀ ਆ, ਤੇ ਉਹਨੂੰ ਨੌਲੇਜ ਹਰ ਇੱਕ ਚੀਜ਼ ਦੀ ਹੁੰਦੀ ਆ ਨਾ।
ਤੇ ਇਹਦੇ ਵਿੱਚ
ਮੇਨ ਚੀਜ਼ ਇਹਦੇ ਵਿੱਚ ਆ ਜਾਂਦੀ ਹੈ ਵੀ ਰੇਟ ਦੀ, ਜਾਂ ਕੋਈ ਆਫਰ ਦੇ ਰਹੇ ਆ ਜਾਂ ਕੋਈ ਰੇਟ ਦੇ ਰਹੇ ਆ ਆਪਾਂ ਚੰਗਾ ਸਹੀ।
ਰੇਟ ਦਾ ਜੀ, ਇੱਕ ਤਾਂ ਇਹਤੇ ਸਬਸਿਡੀ ਵੀ ਹੈਗੀ ਜੀ, ਪਹਿਲੀ ਗੱਲ ਦੱਸਾਂ ਤੁਹਾਨੂੰ, ਸਬਸਿਡੀ ਅਪਰੂਵਡ ਆ ਜੀ।
ਠੀਕ ਹੈ ਜੀ, ਹਾਂਜੀ,
ਇਹਦੀ ਸਬਸਿਡੀ ਹੈਗੀ ਜੀ 2,20,000 ਰੁਪਏ ਤੱਕ।
ਓਕੇ,
ਹਾਂਜੀ, ਉਹ ਜਿਹੜੀ ਐਸਸੀ ਭਾਈਚਾਰੇ ਨੂੰ, ਜਨਰਲ ਕੈਟਾਗਰੀ ਨੂੰ 1,80,000 ਤੱਕ ਆ।
ਠੀਕ ਹੈ ਜੀ।
ਬਾਕੀ ਇਹਦੇ ਤੇ ਅਸੀਂ ਲੋਨ ਵੀ ਕਰਵਾਉਂਦੇ ਆ ਜੀ।
ਅੱਛਾ ਜੀ,
ਹਾਂਜੀ, ਮਤਲਬ ਫਾਈਨਾਂਸ ਇਹ ਤੇ ਹੋ ਜਾਂਦਾ ਜੀ।
ਹਾਂਜੀ,
ਇਹ ਤੇ ਕੱਲੀ ਮਸ਼ੀਨ ਤਾਂ ਵੀ ਕਰਵਾ ਦਾਂਗੇ ਅਸੀਂ।
ਠੀਕ ਹੈ ਜੀ,
ਇਹ ਤੇ ਉਹ ਵੀ ਜ਼ਿਮੀਂਦਾਰ ਨੂੰ ਪੈਸੇ ਲਾਉਣੇ ਔਖੇ ਲੱਗਦੇ ਆ।
ਹਾਂਜੀ,
ਬਾਕੀ ਆਪਾਂ ਰੇਟ ਦੀ ਗੱਲ ਕਰੀਏ, ਰੇਟ ਇਹਦਾ ਇਸ ਟਾਈਮ ਕੰਪਨੀ ਵੱਲੋਂ ਜਿਹੜਾ ਰੇਟ ਆ ਜੀ ਉਹ ਹੈਗਾ ਜੀ 5,35,000 ਰੁਪਇਆ, ਪਰ ਇਹ ਤੇ ਕੰਪਨੀ ਵੱਲੋਂ ਡਿਸਕਾਊਂਟ ਦਿੱਤਾ ਜਾ ਰਿਹਾ 35,000 ਰੁਪਏ ਦਾ।
ਠੀਕ ਹੈ। ਅੱਛਾ ਜੀ, ਹਾਂਜੀ
ਇਹ 5 ਲੱਖ ਰੁਪਏ ਦੀ ਆ। ਤੇ ਅਸੀਂ ਆਪਣੇ ਵੱਲੋਂ ਜਿਹੜਾ ਬਾਈ ਜੀ ਸਾਡੀ ਵੀਡੀਓ ਸ਼ੇਅਰ ਕਰਕੇ ਸੁਣ ਕੇ ਆਉਣਗੇ ਤੇ ਉਹਨਾਂ ਨੂੰ ਅਸੀਂ ਸਪੈਸ਼ਲ ਡਿਸਕਾਊਂਟ ਦੇਵਾਂਗੇ ਜਿਹੜੇ ਮਸ਼ੀਨ ਬੁੱਕ ਕਰਾਉਣਗੇ।
ਹਾਂਜੀ। ਉਹਨਾਂ ਨੂੰ ਕੀ ਡਿਸਕਾਊਂਟ ਦੇਣਾ?
ਉਹ
ਵੱਡਾ ਹੀ ਦੇ ਦਿਓ, ਛੋਟਾ ਨਾ ਦਿਓ ਕੋਈ।
ਸਾਡਾ ਡਿਸਕਾਊਂਟ ਆ ਜੀ ਬਈ ਜਿਹੜਾ ਕਿਸਾਨ ਵੀਰ ਸਾਡੀ ਮਸ਼ੀਨ ਬੁੱਕ ਕਰਾਉਂਦਾ ਉਹਨੂੰ ਡੀਜ਼ਲ ਦਾ ਡਰਮ ਫ੍ਰੀ ਭਰਾ ਕੇ ਦੇਵਾਂਗੇ ਜੀ, ਨਾਲ ਦੇਵਾਂਗੇ ਜੀ।
ਹਾਂਜੀ, ਅੱਛਾ ਜੀ, ਇੱਕ ਡੀਜ਼ਲ ਦਾ ਡਰਮ, ਠੀਕ ਹੈ।
ਹਾਂਜੀ,
ਕੋਈ ਮਸ਼ੀਨ ਵੀ ਬਾਈ ਉਹਨਾਂ ਤੋਂ ਲਿਜਾਓ, ਤੇਲ ਵੀ ਬਾਈ ਉਹਨਾਂ ਦਾ, ਸਾਰਾ ਕੁਝ ਵਰਤੋ।
ਤੇਲ ਹਾਂ ਵਾਹੋ ਸਾਡੇ ਉਹ ਡੀਜ਼ਲ ਨਾਲ ਵਾਹੋ ਤੇ ਆਪਣਾ ਨਾਲੇ ਮੱਕੀ ਬੀਜੋ, ਡੀਜ਼ਲ ਭਰਾਉਣ ਦੀ ਵੀ ਜਾਣ ਦੀ ਲੋੜ ਨਹੀਂ ਤੁਹਾਨੂੰ।
ਹਾਂਜੀ, ਠੀਕ ਹੈ।
ਹਾਂਜੀ, ਤੇ ਇਹ ਅਸੀਂ ਅਲੱਗ ਜੀ ਆਫਰ ਰੱਖੀ ਇੱਕ, ਤੇ ਮਤਲਬ ਕਹਿਣ ਦਾ ਚਲੋ ਅਸੀਂ ਇੱਕ ਸਿਰਫ,
ਹਾਂਜੀ, ਉਹ ਯਾਨੀ ਕਿ 18-20 ਹਜ਼ਾਰ ਰੁਪਏ ਦੇ ਅੰਦਰ ਬਾਹਰ ਹੋਰ ਤੁਹਾਨੂੰ ਫਾਇਦਾ ਮਿਲ ਜਾਣਾ ਵਾ ਅੰਦਾਜ਼ਾ।
ਹਾਂਜੀ, ਇਹ ਸਿਰਫ ਇੱਕ ਐਡ ਕਰਨ ਦੀ ਹੋਈ ਹੈ ਜੀ, ਇੱਕ ਪਰਪਸ ਵਾਸਤੇ, ਨੋ ਪ੍ਰੋਫਿਟ ਨੋ ਲੋਸ ਵਾਲਾ ਕੰਮ ਹੈ ਜੀ ਇਸ ਵਾਰ।
ਬਿਲਕੁਲ ਜੀ।
ਬਈ ਚਲੋ ਕਿਉਂਕਿ ਬਾਕੀ ਪ੍ਰੋਡਕਟ ਨੂੰ ਸਾਰੇ ਨੂੰ ਪਿਆਰ ਦਿੰਦੇ ਨੇ ਲੋਕ ਲੈਂਡ ਫੋਰਸ ਨੂੰ, ਬਈ ਇਹਨੂੰ ਵੀ ਲੋਕ ਜਾਣਨ, ਇਹਦੇ ਬਾਰੇ ਪਤਾ ਲੱਗ ਜਾਵੇ ਲੋਕਾਂ ਨੂੰ।
ਵੀ ਜੇ ਤੁਸੀਂ ਲੈਂਡ ਫੋਰਸ ਦੀ ਮਸ਼ੀਨ ਕਿਤੋਂ ਹੋਰ ਲੈ ਰਹੇ ਹੋ, 5,35,000 ਵਾਲੀ 5 ਲੱਖ 'ਚ ਮਿਲ ਜਾਣੀ ਆ, ਇੱਥੇ ਤੁਹਾਨੂੰ ਤਕਰੀਬਨ 4,80,000 'ਚ ਰਹਿ ਜਾਣੀ ਆ, ਤਕਰੀਬਨ 18-20 ਹਜ਼ਾਰ ਰੁਪਇਆ।
ਹਾਂਜੀ ਹਾਂਜੀ, ਅਸੀਂ 5 ਲੱਖ ਢੋਲ ਭਰਾ ਕੇ ਦੇ ਦਿਆ ਕਰਨਾ ਜੀ।
ਹਾਂ, ਉਹੀ ਹਾਂਜੀ, 18-20 ਹਜ਼ਾਰ ਦਾ ਢੋਲ ਭਰ ਜਾਂਦਾ।
ਹਾਂਜੀ ਹਾਂਜੀ, ਆਮ ਤਾਂ ਲੋਕ ਜੀ LED ਜਾਂ ਮੋਬਾਈਲ ਦੇ ਦਿੰਦੇ ਨੇ, ਨਾਲ ਉਹ ਤਾਂ 10,000 5-7 ਹਜ਼ਾਰ ਦੀ ਖੇਡ ਰਹਿ ਜਾਂਦੀ ਆ, ਪਰ ਅਸੀਂ ਥੋੜਾ ਜਿਹਾ ਹਾਂ ਵੱਡਾ ਕਰਤਾ ਜੀ ਤੁਹਾਡੇ ਕਹਿਣ ਦੇ ਮੁਤਾਬਕ।
ਹਾਂਜੀ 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 ਹਾਂਜੀ। ਵੱਡਾ ਕਰਤਾ, ਕੰਪਨੀ ਦੇ ਬਰਾਬਰ ਹੀ ਕਰਤਾ ਕੰਮ ਬਈ ਵਾਕਈ।
ਹਾਂਜੀ ਹਾਂਜੀ ਹਾਂਜੀ, ਕੋਈ ਗੱਲ ਨਹੀਂ ਬਈ।
ਤੇ ਵਧੀਆ ਮਸ਼ੀਨ ਆ, ਤੇ ਉਹਦਾ ਕਿਉਂਕਿ ਲੈਂਡ ਫੋਰਸ ਜਿੱਥੇ ਆ ਜਾਂਦਾ, ਮੈਂ ਕਹਿੰਦਾ ਹੁੰਦਾ ਵੀ ਉੱਥੇ ਗੱਲ ਕਰਨ ਦੀ ਲੋੜ ਨਹੀਂ ਗੀ, ਵੀ ਕੰਪਨੀ ਸਿਰਾ ਵਾ ਜਮਾਂ। ਤੇ ਇਸ ਤੋਂ ਅੱਗੇ ਬਾਈ ਇਹਦੇ ਬਾਰੇ ਹੋਰ ਵੀ ਕੁਝ ਦੱਸਣਾ ਵਾ?
ਇਹਦੇ ਬਾਰੇ ਬਾਕੀ ਤਾਂ ਕਿਸਾਨ ਜਾਣੂ ਜੀ, ਅਸੀਂ ਚਲਾਈਆਂ ਨੇ ਜੀ, ਦਿੱਤੀਆਂ ਵੀ ਵੇਚੀਆਂ ਵੀ ਨੇ ਸਾਡੋ।
ਹਾਂਜੀ
ਅਸੀਂ ਉਹਨਾਂ ਕਿਸਾਨ ਵੀਰਾਂ ਦੇ ਐਡਰੈਸ ਵੀ ਦੇ ਦਾਂਗੇ ਜਿੱਥੇ ਚੱਲ ਰਹੀਆਂ ਨੇ, ਤੇ ਕੋਈ ਪ੍ਰੋਬਲਮ ਨਹੀਂ ਹੈਗੀ ਜੀ।
ਹਾਂਜੀ, ਠੀਕ ਹੈ।
ਤੁਸੀਂ ਬੁੱਕ ਕਰਾ ਸਕਦੇ ਹੋ ਬੇਧੜਕ ਹੋ ਕੇ, ਹੁਣ ਸੀਜ਼ਨ ਚੱਲ ਰਿਹਾ ਵਾ।
ਹਾਂਜੀ,
ਤੇ ਬਾਕੀ ਨੰਬਰ ਤੁਹਾਨੂੰ ਸਾਰੇ ਅਸੀਂ ਦੇ ਦੇਣੇ ਆ ਵੀਡੀਓ ਤੇ, ਉਹ ਸਾਰੇ ਚੱਲ ਹੀ ਰਹੇ ਨੇ ਵੀਡੀਓ ਤੇ।
ਉਹ ਤਾਂ ਚੱਲੀ ਜਾਂਦੇ ਆ। ਤੇ ਬਾਈ ਆਪਣੇ ਆ spray pump ਆ ਗਏ ਹਨਾ, ਇਹ ਚਾਰਲੀ ਦੇ, ਚਾਰਲੀ ਵੀ ਵੱਡਾ ਬ੍ਰਾਂਡ ਆ ਗਏ।
ਹਾਂਜੀ ਹਾਂਜੀ ਹਾਂਜੀ।
ਤੇ ਇੱਕ ਬਾਈ ਆਪਣੇ ਇਹ ਤਾਂ ਸਿੰਪਲ ਜਿਹਾ ਵਾ, ਇੱਕ ਜਿਹੜੇ ਦੂਜੇ ਬੂਮ ਵਾਲੇ ਹੁੰਦੇ ਆ ਉਹ ਵੀ ਹੁੰਦੇ ਆਪਣੇ?
ਇਹਦੇ ਵਿੱਚ ਜੀ ਡਬਲ ਫੰਕਸ਼ਨ ਨੇ।
ਅੱਛਾ ਜੀ।
ਬਾਈ ਜੀ ਇੱਧਰ ਮਾੜਾ ਜਿਹਾ ਕੈਮਰੇ ਨਾਲ ਦਿਖਾਇਓ। ਇਹ ਹੈਗਾ ਜੀ ਰੋਟੇਟ ਗੰਨਾ ਵਾਲਾ।
ਹਾਂਜੀ। ਹੂੰ।
ਇਹਦੇ 'ਚ ਗੰਨਾ ਜਿਵੇਂ ਸਾਡੇ ਭਰਾ ਪਾਪੂਲਰ ਲਾਉਂਦੇ ਆ, ਮਤਲਬ ਉਹਨਾਂ ਨੂੰ ਸਮੱਸਿਆ ਆਉਂਦੀ ਸਪਰੇਅ ਕਰਨ ਦੀ, ਜਾਂ ਹੁਣ ਜ਼ਿਮੀਂਦਾਰ ਭਰਾਵਾਂ ਨੇ, ਮੇਰੇ ਤੋਂ ਆਲੂ ਵਾਲਿਆਂ ਨੇ ਬਹੁਤ ਲਏ ਨੇ।
ਹਾਂਜੀ ਹਾਂਜੀ
ਆਲੂ ਵਾਲੇ ਉਹ ਕਹਿੰਦੇ ਜੀ ਸਾਨੂੰ, ਜਾਂ ਮੱਕੀ ਵਾਲੇ ਵੀ, ਵੀ ਰੋਟੇਟ ਗੰਨਾ ਚਾਹੀਦੀਆਂ ਨੇ।
ਹਾਂਜੀ।
ਦੋਨੋਂ ਗੰਨਾ 45 ਫੁੱਟ ਦਾ ਏਰੀਆ ਲੈ ਜਾਂਦੀਆਂ ਨੇ, ਕਵਰ ਕਰਦੀਆਂ ਨੇ, ਦੋਨੋਂ ਚੱਲਦੀਆਂ ਨੇ ਇਕੱਠੀਆਂ।
ਅੱਛਾ ਜੀ। ਹਾਂਜੀ,
ਜੇ ਤੁਸੀਂ ਇਹ ਨਹੀਂ ਚਾਹੀਦੀਆਂ, ਆਹ ਇੱਥੇ ਇਹ ਖੁੱਲਦਾ ਜੀ, ਆਹ ਦੇਖੋ, ਆਹ ਦੋ ਨਟ ਖੋਲਣੇ ਆ ਜੀ, ਇਹ ਰੋਟੇਟ ਗੰਨਾ ਖੁੱਲ ਜਾਣੀਆਂ ਤੇ ਇੱਥੇ ਬੂਮ ਲੱਗ ਜਾਣਾ ਜੀ।
ਠੀਕ ਹੈ। ਹੂੰ, ਬੂਮ ਲੱਗ ਜਾਣਾ।
ਇਹਦਾ 26 ਫੁੱਟ ਦਾ ਬੂਮ ਲਾ ਲਓ, ਚਾਹੇ ਤੁਸੀਂ 40 ਫੁੱਟ ਦਾ ਲਵਾ ਲਓ, ਉਹ ਤੁਹਾਡੀ ਇੱਛਾ ਜੀ।
ਹਾਂਜੀ। ਅੱਛਾ ਜੀ। ਤੇ ਤੀਜਾ ਫਿਰ ਪਾਈਪ ਦਾ ਵੀ ਫਾਇਦਾ।
ਤੇ ਪੈਪ ਵੀ ਨਾਲ ਹੈਗੀ ਆ ਜੀ, ਪੈਪ ਦੇ ਨਾਲ ਐਕਸਟਰਾ ਗੰਨ ਵੀ ਹੈਗੀ ਆ ਜੀ। ਇਹ ਵੀ ਗੰਨ ਇਟਾਲੀਅਨ ਆ ਜੀ, ਆਮ ਨੋਰਮਲ 1000 ਰੁਪਏ ਵਾਲੀ ਗੰਨ ਨਹੀਂ ਹੈਗੀ, 3000 3500 ਦੀ ਗੰਨ ਆ ਇਹ।
ਅੱਛਾ ਜੀ, ਇਟਾਲੀਅਨ ਗਨ। ਹਾਂਜੀ ਹਾਂਜੀ, ਠੀਕ ਹੈ।
ਤੇ ਇਹ ਸਪੈਸ਼ਲ ਆ, ਇਹਦੇ ਨਾਲ 100 ਮੀਟਰ ਪਾਈਪ ਆ। ਇਹ ਪੰਪ ਨੂੰ ਲੋਕ ਬਹੁਤ ਪਿਆਰ ਪਸੰਦ ਕਰ ਰਹੇ ਆ।
ਮੈਂ ਇੱਕ ਚੀਜ਼ ਹੋਰ ਇਹੀ ਕਹਿਣ ਲੱਗੇ, ਮੈਂ ਕਿਹਾ ਵੀ ਬਾਈ ਆਪਣੀਆਂ ਵੀਡੀਓ ਦੇਖ ਕੇ ਤੁਹਾਡੇ ਕੋਲੇ ਆਉਂਦੇ ਵੀ ਬਾਈ ਕੋਲੋਂ ਨਾ ਸਮਾਨ ਬਹੁਤ ਜਾਇਜ਼ ਰੇਟ ਤੇ ਮਿਲ ਜਾਂਦਾ ਵਾ ਤੇ ਨਵਾਂ ਸਮਾਨ ਹੀ ਮਿਲ ਜਾਂਦਾ।
ਨਹੀਂ, ਆਪਾਂ ਵੈਸੇ ਵੀ ਕੁਆਲਿਟੀ ਵੇਚਦੇ ਆ ਜੀ, ਦੇਸੀ ਜਾਂ ਕੋਈ ਮਾਲ ਨਹੀਂ ਵੇਚਦੇ।
ਹਾਂ, ਉਹੀ ਹੈ ਨਾ ਵੀ ਬ੍ਰਾਂਡ ਵਧੀਆ ਬ੍ਰਾਂਡ ਦਾ ਤੇ ਸਮਾਨ ਜਾਇਜ਼ ਰੇਟ ਤੇ।
ਤੇ ਹਾਂਜੀ, ਇਹਦੇ 'ਚ ਸਾਡੇ ਕੋਲ 1500 ਲੀਟਰ 'ਚ ਵੀ ਹੈਗਾ ਜੀ।
ਤੇ ਇਹਦੇ 'ਚ ਵੀ ਕੋਈ ਡਿਸਕਾਊਂਟ ਰੱਖਿਆ ਹੋਇਆ? ਪਹਿਲਾਂ ਇਹਦਾ ਹੀ ਦੱਸ ਦਈਏ ਰੇਟ ਦਾ।
ਇਹਦੇ ਤੇ ਸਬਸਿਡੀ ਵੀ ਹੈਗੀ ਹੈ ਜੀ।
ਅੱਛਾ ਜੀ।
ਜਿਹੜਾ ਬੂਮ ਸਪਰੇਅਰ ਲਓਗੇ ਉਹ ਤੇ ਸਬਸਿਡੀ ਆਊਗੀ ਜੀ।
ਹਾਂਜੀ।
ਬਾਗਬਾਨੀ ਡਿਪਾਰਟਮੈਂਟ ਤੋਂ ਵੱਲੋਂ 50,000 ਤੇ ਆਪਣਾ ਖੇਤੀਬਾੜੀ ਡਿਪਾਰਟਮੈਂਟ ਵੱਲੋਂ 38,000 ਰੁਪਇਆ ਸਬਸਿਡੀ ਹੈਗੀ ਆ।
ਅੱਛਾ ਜੀ।
ਹਾਂਜੀ, ਇਹ 1,35,000 ਰੇਟ ਆ ਜੀ, ਤੇ ਇਹਦੇ ਤੇ ਵੀ ਡਿਸਕਾਊਂਟ ਦੇ ਦਾਂਗੇ ਜੀ ਆਪਾਂ, ਮਿਨੀਮਮ 5000 ਰੁਪਇਆ ਡਿਸਕਾਊਂਟ ਘੱਟੋ ਘੱਟ ਕਰਾਂਗੇ, ਬਾਕੀ ਬੈਠ ਕੇ ਹੋ ਜਾਊਗਾ ਜੀ।
ਇਹ ਕਿੰਨੇ ਦਾ ਪੈਂਦਾ ਵਾ? ਅੱਛਾ ਜੀ, ਠੀਕ ਹੈ। ਉਹ ਹੋ ਜਾਊਗਾ।
ਹਾਂਜੀ,
ਤਿੰਨ ਕੰਮ ਕਰਦਾ ਇਹ, ਤਿੰਨ ਤਿੰਨ ਤਰ੍ਹਾਂ ਦੀ ਸਪਰੇਅ ਕਰ ਸਕਦੇ ਆ ਇਹਦੇ ਨਾਲ ਇੱਕੋ ਨਾਲ।
ਇਹ ਆ ਗਿਆ ਜੀ ਵੱਡਾ, ਜਿਹੜੇ ਵੱਡੇ ਪਲਾਟ ਨੇ ਜ਼ਿਮੀਂਦਾਰਾਂ ਦੇ, ਇਹਦੇ 'ਚ 1500 ਲੀਟਰ ਦੀ ਟੈਂਕ ਆ ਜੀ ਇਹ।
ਹਾਂਜੀ ਹਾਂਜੀ ਹਾਂਜੀ
ਇਹ 'ਚ 1000 ਲੀਟਰ ਵੀ ਆਉਂਦਾ ਜੀ, 2000 ਲੀਟਰ ਵੀ ਆਉਂਦਾ। ਤੇ ਕਹਿਣ ਦਾ ਮਤਲਬ ਇਹ ਜਿਹੜੇ ਹੁਣ ਵੱਡੀ ਖੇਤੀ ਕਰਦੇ ਆ, ਇਹਦੇ ਲਈ 5 ਕਿੱਲਿਆਂ ਦੀ ਪਾਈਪ ਹੁੰਦੀ ਆ ਜੀ।
ਹਾਂਜੀ।
ਤੇ ਆਪਣਾ ਜਿੱਥੇ ਮਰਜ਼ੀ ਇੱਕ ਸਾਈਡ ਤੇ ਖੜਾ ਲਓ, ਫਿਰ ਤੁਹਾਨੂੰ ਜਿੱਥੇ ਪਾਣੀ ਦੀ ਸਮੱਸਿਆ, ਪਾਣੀ ਢੋਣ ਦੀ ਲੋੜ ਨਹੀਂ ਵਾਰ-ਵਾਰ।
ਬਾਈ ਆਹ ਚੀਜ਼ ਆ, ਇਹਦੇ ਬਾਰੇ ਦੱਸਿਓ ਥੋੜਾ ਜਿਹਾ।
ਇਹ ਲੈਵਲਰ ਆ ਜੀ। ਇਹ ਜਿਵੇਂ ਜੋ ਆ ਦੇਖੋ ਟੈਂਕੀ ਖਾਲੀ ਹੋਈ ਜਾਣੀ, ਇੱਥੇ ਭਰ ਗਿਆ ਜੀ।
ਹਾਂਜੀ,
ਅੱਜ ਜਿਉਂ ਜਿਉਂ ਖਾਲੀ ਹੋਈ ਜਾਣੀ ਟੈਂਕੀ, ਇਹਨੇ ਦੱਸੀ ਜਾਣੀ ਇੰਨਾ ਪਾਣੀ ਰਹਿ ਗਿਆ ਜੀ, ਇੱਥੇ ਆ ਕੇ ਪਾਣੀ ਖਾਲੀ ਹੋ ਗਿਆ ਜੀ।
ਕਿਆ ਬਾਤ ਆ, ਕਿਆ ਤਕਨੀਕ ਲਾਈ ਹੈ, ਵੇਖ ਅੰਦਰੋਂ ਕਿਵੇਂ ਇਹਦੇ ਸੈੱਟ ਕੀਤਾ ਹੋਊਗਾ ਤਾਂ।
ਇਹ ਫਿਰ ਇਹਦੇ 'ਚ ਹੋਰ ਵੀ ਹੈ ਜੀ ਇੱਕ ਫੰਕਸ਼ਨ, ਇਹਦੀ ਪਾਈਪ ਵੀ ਬਾਕੀ ਤੁਸੀਂ ਦੇਖਦੇ ਹੋਣੇ ਉਹ ਪਾਈਪ ਥਾਂ ਤੇ ਢੇਰੀ ਲੱਗ ਜਾਂਦੀ ਹੈ ਜੀ, ਇਹਦਾ ਰੋਟੇਟ ਆ ਜੀ ਸਿਸਟਮ।
ਹਾਂਜੀ। ਹੂੰ। ਅੱਛਾ ਜੀ।
ਇਹਦੇ 'ਚ ਨਾ ਜੀ ਪਾਈਪ ਆ ਰੋਟੇਟਿੰਗ ਸਿਸਟਮ ਚੱਲਦਾ ਜੀ।
ਹਾਂਜੀ।
ਇਹ ਪਾਈਪ ਨੂੰ ਆ ਮਤਲਬ ਇਹਦਾ ਇੱਕ ਸਾਰ ਲਪੇਟਦਾ ਜੀ ਰੀਲ ਤੇ।
ਠੀਕ ਹੈ, ਇਹ ਨਾਲ ਘੁੰਮ ਐਂ ਅੱਗੇ ਪਿੱਛੇ ਜਾਂਦਾ।
ਹਾਂਜੀ, ਹਾਂਜੀ, ਇਹ ਵਰਮ ਸਿਸਟਮ ਲੱਗਿਆ ਹੋਇਆ ਜੀ ਇਹਦੇ 'ਚ।
ਹਾਂ, ਅੱਗੇ ਪਿੱਛੇ ਜਾਂਦਾ ਵਾ। ਹਾਂਜੀ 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 ਹਾਂਜੀ।
ਇਹ ਮਤਲਬ ਇੱਕੋ ਥਾਂ ਤੇ ਨਹੀਂ ਪਾਈਪ ਇਕੱਠੀ ਹੁੰਦੀ, ਇਹਦੇ ਵਿੱਚ ਐਨ ਬਰਾਬਰ ਪਾਈਪ ਇਕੱਠੀ ਹੁੰਦੀ ਆ।
ਹਾਂ,
ਤੁਹਾਡੀ ਪਾਈਪ ਦੀ ਲਾਈਫ ਬਣ ਜਾਂਦੀ ਆ ਜੀ।
ਬਿਲਕੁਲ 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 ਜੀ।
ਪਾਈਪ ਵੀ ਇਹਤੇ ਓਰੀਜਨਲ ਕੋਰੀਅਨ ਪਾਈਪ ਆ ਜੀ, ਤੇ ਪਾਈਪ ਇਹ ਤਾਂ ਪ੍ਰੋਬਲਮ ਹੀ ਹੈ ਨਹੀਂ ਜੀ ਪਾਈਪ ਦੀ ਤਾਂ, ਇਹ ਸਭ ਤੋਂ ਟੌਪ ਪਾਈਪ ਆ ਜੀ ਇਹਦੀ।
ਅੱਛਾ ਜੀ। ਹੂੰ, ਠੀਕ ਹੈ ਜੀ।
ਹਾਂਜੀ, ਇਹ 1,85,000 ਰੇਟ ਆ ਜੀ।
ਇਹਦੀ ਕੀ ਕੀਮਤ ਹੈਗੀ ਹੈ ਬਾਈ? ਅੱਛਾ ਜੀ,
ਇਹ ਤੇ ਅਸੀਂ ਡਿਸਕਾਊਂਟ ਉਹਦੇ ਨਾਲੋਂ ਵੱਧ ਦੇ ਦਾਂਗੇ ਜੀ, ਕੋਈ ਗੱਲ।
ਅੱਛਾ ਜੀ, ਠੀਕ ਹੈ।
ਹਾਂਜੀ,
ਡਿਸਕਾਊਂਟ ਤਾਂ ਤੁਸੀਂ ਦੇ ਦਿੰਦੇ ਹੁੰਦੇ ਹੋ। ਤੇ ਇਸ ਤੋਂ ਹਾਂਜੀ, ਤੇ
ਆਹ ਲਓ ਰੂਟਾਵੇਟਰ ਆ ਗਏ ਜੀ, ਲੈਂਡ ਫੋਰਸ, ਲੈਂਡ ਫੋਰਸ ਦੇ ਰੂਟਾਵੇਟਰ ਪਏ ਨੇ ਜੀ। ਤੇ
ਬਾਈ ਇੱਕ ਚੀਜ਼ ਇੱਥੇ ਮੈਨੂੰ ਹੁਣ ਕੋਈ ਉਹ ਦਿਖ ਨਹੀਂ ਰਹੀ, ਜਿਵੇਂ ਆਪਾਂ ਅੱਗੇ ਸਟਾਕ ਚੱਕਦੇ ਹੁੰਦੇ ਆ, ਸਟਾਕ ਉਹ ਮੈਨੂੰ ਲੱਗਦਾ ਆਉਣ ਵਾਲਾ ਵਾ ਲੱਗਦਾ ਹਨਾ।
ਹਾਂਜੀ, ਸਟਾਕ ਵੀ ਸਾਡੇ ਕੋਲ ਆਉਣ ਵਾਲਾ ਜੀ। ਇੱਕ ਤੁਹਾਨੂੰ ਹੋਰ ਨਵੀਂ ਚੀਜ਼ ਦਿਖਾਉਣੇ ਆ।
ਹਾਂਜੀ
ਆਹ ਪੰਪ ਆ ਜੀ, ਇਹ ਸਾਡਾ ਆਪਣੀ ਡਿਜ਼ਾਈਨਿੰਗ ਆ।
ਹਾਂਜੀ।
ਇਹ 6-6 ਦਾ ਪੰਪ ਆ ਜੀ। ਇਹ ਪੰਚਾਇਤਾਂ ਨੂੰ ਜਾਂ ਦਰਿਆ ਦੇ ਨੇੜੇ ਜਿਹੜੇ ਖੁੱਲ੍ਹਾ ਪਾਣੀ ਚੱਕਦੇ ਆ, ਉਹਨਾਂ ਲਈ ਬਹੁਤ ਵਧੀਆ ਚੀਜ਼ ਆ ਜੀ। ਇਹ ਟਰੈਕਟਰ PTO ਨਾਲ ਚੱਲਦਾ ਜੀ, ਆਪ ਤਿਆਰ ਕਰਦੇ ਆ ਜੀ।
ਇਹ ਤੁਸੀਂ ਆਪਣਾ ਆਪ ਤਿਆਰ ਕਰਦੇ?
ਪੰਪ ਇਹਦੇ 'ਚ BSA ਦਾ ਲਾਉਂਦੇ ਆ ਜੀ ਅਸੀਂ, ਜਾਂ ਅਪੋਲੋ ਕੰਪਨੀ ਦਾ ਲਾਉਂਦੇ ਆ ਜੀ।
ਅੱਛਾ ਜੀ। ਹਾਂ,
ਕੁਆਲਿਟੀ ਦਾ ਲਾਈਦਾ ਜੀ, ਆਪਾਂ ਦੇਸੀ ਮਾਲ ਨਹੀਂ ਵਰਤਦੇ।
ਠੀਕ ਹੈ।
ਹਾਂ, ਮਤਲਬ ਪਾਣੀ ਦੇ ਇਹਦੇ 'ਚ ਮੈਂ ਤੁਹਾਨੂੰ ਦਿਖਾਉਣਾ ਅੱਗੇ ਵੀਡੀਓ ਦੇ 'ਚ ਤੁਹਾਨੂੰ ਦਿਖਾ ਸ਼ੋਅ ਦੱਸਦਾ।
ਹਾਂਜੀ।
ਉਹ ਜੀ ਪਾਣੀ ਦੇਖ ਕੇ ਅਗਲਾ ਹੈਰਾਨ ਹੋ ਜਾਊਗਾ ਜੀ, ਇੰਨਾ ਪਾਣੀ ਇਹਦਾ।
ਅੱਛਾ ਜੀ,
ਮੈਂ ਕਹਿੰਦਾ ਨਜ਼ਾਰਾ ਲਿਆ ਦਿੰਦਾ ਜੀ, ਨੱਕਾ ਨਹੀਂ ਮੋੜਿਆ ਜਾਂਦਾ ਅਗਲੇ ਤੋਂ।
ਠੀਕ ਹੈ।
ਹਾਂਜੀ, ਯਾਨੀ ਕਿ ਘੰਟੇ ਵਾਲਾ ਕੰਮ ਮਿੰਟਾਂ 'ਚ ਕਰਦਾ ਜੀ ਇਹ।
ਮਿੰਟਾਂ 'ਚ ਕਰਦਾ।
ਤੇ ਇਹ ਬਹੁਤ ਕਾਮਯਾਬ ਆ। ਇਹ ਸਾਰਾ ਡਿਲੀਵਰੀ ਪਾਈਪ, ਸੈਂਕਸ਼ਨ ਪਾਈਪ ਸਾਰਾ ਕੁਝ ਸਾਡੇ ਕੋਲ ਹੁੰਦਾ ਜੀ, ਕਿਤੇ ਤੁਹਾਨੂੰ ਜਾਣ ਦੀ ਲੋੜ ਨਹੀਂ, ਸਾਰਾ ਇੱਕੋ ਕਾਊਂਟਰ ਤੇ ਮਿਲ ਜੂਗਾ ਜੀ।
ਠੀਕ ਹੈ ਜੀ, ਠੀਕ।
ਤੇ ਪਹੁੰਚ ਦਾ ਪ੍ਰਬੰਧ ਵੀ ਹੈਗਾ ਜੀ ਇਹਦੇ 'ਚ, ਜਿੱਥੇ ਮਰਜ਼ੀ ਲੈ ਜਾਓ ਜੀ, ਜਿੱਥੇ ਮਰਜ਼ੀ ਲੈ ਲਓ ਜੀ ਅਗਲਾ।
ਪਹੁੰਚ ਪੂਰੇ ਪੰਜਾਬ ਦੇ ਵਿੱਚ? ਅੱਛਾ, ਜਿੱਥੇ ਇੰਡੀਆ 'ਚ ਹੀ ਕਹਿ ਲਓ। ਵਾਹ ਜੀ ਵਾਹ। ਤੇ ਇਧਰ ਆਪਣੇ ਕੋਲੇ ਬਾਈ ਕੋਲੇ ਇੰਪਲੀਮੈਂਟ ਖੜੇ ਜਿਹੜੇ ਇਹ ਤੁਸੀਂ ਵੇਖ ਸਕਦੇ ਹੋ ਵੀਡੀਓ 'ਚ, ਤੁਸੀਂ ਇੱਕ ਇੱਕ ਚੀਜ਼ ਬਾਰੇ ਦੱਸ ਨਹੀਂ ਸਕਦੇਗੇ। ਜਿਹੜਾ ਤੁਹਾਨੂੰ ਨਜ਼ਰ ਆਉਂਦਾ ਤੁਸੀਂ ਫੋਨ ਲਾ ਲਿਓ, ਬਾਈ ਤੋਂ ਪੁੱਛ ਲਿਓ ਵੀ ਬਾਈ ਜੀ ਆਹ ਚੀਜ਼ ਇੱਥੇ ਇੱਕ ਪਈ ਸੀਗੀ, ਕਿਉਂ ਬਾਈ, ਉਹਦਾ ਰੇਟ ਪੁੱਛ ਲਿਓ।
ਹਾਂਜੀ, ਆਹ ਪਲਾਓ ਨੇ ਜੀ, ਰਿਵਰਸੀਬਲ ਪਲਾਓ ਵੀ ਮਿਲ ਜਾਣਗੇ ਤੁਹਾਨੂੰ, ਸਾਧੂ ਸਿੰਘ ਸੰਗਰੀਆਂ ਵਾਲੇ, ਸਰਬਣ ਸਿੰਘ ਦੇ ਵੀ ਮਿਲ ਸਕਦੇ ਆ ਜੀ।
ਹਾਂਜੀ
ਤੇ ਇਹ ਪਲਾਓ ਰਿਵਰਸੀਬਲ ਨੇ, ਇਹਨਾਂ ਤੇ ਤਾਂ ਸਬਸਿਡੀ ਚੱਲਦੀ ਹੈ ਜੀ, ਤੁਹਾਨੂੰ ਅੱਗੇ ਵੀ ਪਤਾ ਸੀ, ਬਹੁਤ ਜ਼ਿਮੀਂਦਾਰਾਂ ਨੂੰ ਦਵਾ ਦਿੱਤੀ ਆ।
ਹਾਂਜੀ,
ਇਹ ਤੇ ਸਬਸਿਡੀ ਹੈਗੀ ਜੀ 92,000 ਰੁਪਇਆ ਰਿਵਰਸੀਬਲ ਪਲਾਓ ਤੇ।
ਠੀਕ ਹੈ।
ਤੇ ਆਹ ਸਿੰਪਲ ਪਲਾਓ ਵੀ ਹੈਗੇ ਜੀ, ਜਿਹੜੇ ਜ਼ਿਮੀਂਦਾਰਾਂ ਕੋਲ ਟਰੈਕਟਰ ਛੋਟੇ ਆ ਜਾਂ ਜਿਹਨਾਂ ਦੀ ਸਬਸਿਡੀ ਨਹੀਂ ਭਰੀ ਜਾਂ ਨਹੀਂ ਨਿਕਲੀ, ਤਾਂ ਸਿੰਪਲ ਪਲਾਓ ਵੀ ਲੈ ਸਕਦੇ ਹੋ ਜੀ।
ਹੂੰ,
ਇਹਦਾ ਰੇਟ ਬਹੁਤ ਵਾਜਬ ਆ ਜੀ।
ਇਹ ਕਾਰਨ ਕੀ, ਨਵਾਂ ਜਾਂ ਇਹ ਸੈਕਿੰਡ?
ਇਹਨਾਂ ਦਾ ਨਵਾਂ ਨਵੇਂ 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 ਬਿਲਕੁਲ ਬ੍ਰਾਂਡ ਨਿਊ ਦੇਵਾਂਗੇ, ਬਿੱਲ ਕੱਟ ਕੇ ਦੇਵਾਂਗੇ, ਕੋਈ ਉਹ ਨਹੀਂ ਹੈਗਾ, ਮਤਲਬ ਸਾਰਾ ਕੁਝ ਬਿੱਲ ਤੇ ਹੀ ਆਉਣਾ ਵਾ।
ਅੱਛਾ ਜੀ, ਅੱਛਾ ਜੀ,
ਇਹ ਤੁਹਾਨੂੰ ਮਤਲਬ ਜਿਹੜਾ ਜੀ ਤਿੰਨ ਵਾਲਾ ਪਲਾਓ ਆ ਟਾਇਰ ਸਮੇਤ, ਉਹ ਅਸੀਂ ਦੇਵਾਂਗੇ 55,000 ਰੁਪਏ ਦਾ।
ਠੀਕ ਹੈ। ਹੂੰ, ਤਿੰਨ ਵਾਲਾ ਟਾਇਰ ਸਮੇਤ ਇਹਦੇ ਨਾਲ ਦਾ।
ਇਹਦੇ ਨਾਲ ਟਾਇਰ ਹੋਊਗਾ ਜੀ, ਹਾਂਜੀ, ਇਹਦੇ ਨਾਲ ਦਾ।
ਅੱਛਾ ਜੀ,
ਚਾਰ ਵਾਲਾ ਜਿਹੜਾ ਇਹ ਪੀਸ ਪਿਆ ਜੀ, ਜਿਵੇਂ ਇਹ 65,000 ਰੁਪਏ ਦਾ ਜੀ ਟਾਇਰ ਸਮੇਤ।
ਠੀਕ ਹੈ,
ਹਾਂਜੀ, ਇਹਨਾਂ ਦਾ ਬਾਕੀ ਹੋਰ ਵੀ ਬਾਈ ਜੀ ਉਹਨਾਂ ਨੂੰ ਪਹੁੰਚ ਦਾ ਪ੍ਰਬੰਧ ਕਰ ਦਾਂਗੇ ਫ੍ਰੀ 'ਚ।
ਠੀਕ ਹੈ। ਤੇ ਜਿਵੇਂ ਮੈਂ ਤੁਹਾਨੂੰ ਦੱਸਿਆ ਸੀਗਾ, ਇੱਧਰ ਦੇਖੋ ਜੀ, ਆਪਾਂ ਕਿਹਾ ਜੀ ਰੰਬੇ ਤੋਂ ਲੈ ਕੇ ਕੰਬਾਈਨ ਤੱਕ ਦੇ ਬਾਈ ਕੋਲੇ ਕੰਬਾਈਨ ਵਾਲਾ ਕਟਰ ਖੜਾ ਤੇ ਕੰਬਾਈਨ ਵੀ ਖੜੀ ਹੈ, ਜੇ ਕੰਬਾਈਨ ਵੀ ਲੈਣੀ ਹੈ, ਕਿਉਂ ਬਾਈ ਮਿਲ ਜੂਗੀ?
ਮਿਲ ਜੂਗੀ ਜੀ, ਮਿਲ ਜੂਗੀ।
ਠੀਕ ਹੈ।
ਹਾਂਜੀ, ਕੰਬਾਈਨ ਮਿਲ ਜੂਗੀ। ਅਸੀਂ ਤਾਂ ਕੰਬਾਈਨ ਲਈ ਲਿਖ ਕੇ ਵੀ ਲਾਇਆ ਜੀ, 3 ਲੱਖ ਰੁਪਏ ਲਿਆਓ, ਕੰਬਾਈਨ ਲੈ ਜਾਓ।
ਹਾਂ, ਠੀਕ ਹੈ, ਉਹ ਆਧਾਰ ਕਾਰਡ ਵਾਲਾ।
ਹਾਂਜੀ, ਬਿਲਕੁਲ ਬਕਾਇਦਾ, ਹਾਂਜੀ, ਆਧਾਰ ਕਾਰਡ ਵਾਲਾ ਜੀ। ਇਹ harrow ਨੇ ਜੀ ਇੱਧਰ।
ਤੇ ਇੱਕ ਬਾਈ ਆ ਦੱਸਿਓ ਮਾੜਾ ਜਿਹਾ, ਪਹਿਲਾਂ ਇਹਦੇ ਬਾਰੇ ਦੱਸਿਓ।
ਇਹ ਵੀਰੇ ਨਰਸਰੀ ਪਲਾਂਟਰ ਆ, ਇਹ ਮੇਰੇ ਕੋਲ ਹੈਗੇ ਸੀ।
ਇਹ ਵੀਡੀਓ 'ਚ ਬਾਹਰਲੇ ਬੰਦਿਆਂ ਕੋਲੇ ਵੀ ਨਹੀਂ ਹੁੰਦੇ ਆਪਾਂ ਬਾਹਰਲੇ ਦੇਸ਼ਾਂ 'ਚ।
ਹਾਂਜੀ, ਇਹ ਮੈਸ਼ੀਓ ਕੰਪਨੀ ਦੇ ਨੇ, ਇਹ ਵਿਕ ਗਏ, ਮੇਰੇ ਕੋਲ ਪੀਸ ਕਾਫੀ ਆਏ ਸੀ, ਸਾਰੇ ਵਿਕ ਗਏ ਜੀ, ਲਾਸਟ ਪੀਸ ਰਹਿ ਗਿਆ ਜੀ ਇਹ, ਤੇ ਬਾਕੀ ਸਾਰੇ ਸੇਲ ਹੋ ਚੁੱਕਿਆ।
ਅੱਛਾ ਅੱਛਾ ਜੀ, ਠੀਕ ਹੈ।
ਪਹਿਲੀ ਵੀਡੀਓ ਦੇਖ ਕੇ ਤੁਹਾਡੇ ਲਈ 'ਚ ਉਹਦੇ ਨਾਲ ਵਧੀਆ ਰਿਸਪੌਂਸ ਮਿਲਿਆ, ਸਾਰੇ ਵਿਕ ਗਏ ਜੀ ਇਹ।
ਅੱਛਾ ਜੀ, ਠੀਕ ਹੈ ਬਾਈ।
ਹਾਂਜੀ, ਤੇ ਆਹ harrow ਨੇ, ਇਹ ਹੈਗੇ ਜੀ ਕਹਿ ਲਓ ਬਈ ਐਕਸਪੋਰਟ ਮਾਡਲ ਹੀ ਹੈ ਜੀ ਇਹਦੇ 'ਚ।
harrow ਆ ਗਈਆਂ,
ਇਹ ਸਪੈਸ਼ਲ ਇਹ harrow 12-12 ਦੀਆਂ ਮਤਲਬ।
ਇਹ ਵੱਖਰੀਆਂ ਜਿਹੀਆਂ ਲੱਗਦੀਆਂ ਕੁਛ ਹਨਾ।
ਹਾਂਜੀ, ਇਹਦਾ ਤਾਂ ਫਰੇਮ ਅਲੱਗ ਆ ਜੀ, ਇਹ ਅਲੱਗ ਟੈਕਨੋਲੋਜੀ 'ਚ ਆ।
ਅੱਛਾ ਜੀ, ਹਾਂਜੀ।
ਟਾਇਰ ਵੀ ਇਹਦੇ ਟਰੈਕਟਰ ਗੁੱਡੀ ਵਾਲੇ ਆ ਜੀ, ਤੇ ਇਹ ਸਪੈਸ਼ਲ ਬਣੀਆਂ ਹੋਈਆਂ ਨੇ, ਮਤਲਬ ਤਵੀਆਂ ਦੇਖ ਕੇ ਵੀ ਅਗਲੇ ਦੀ ਰੂਹ ਖੁਸ਼ ਹੁੰਦੀ ਆ, ਚੱਲਣ ਦੇ ਨਾਲ ਤਾਂ ਹੋਣੀ ਹੋਣੀ ਆ, ਦੇਖ ਕੇ ਵੀ ਖੁਸ਼ ਹੁੰਦਾ।
ਇਹ ਬਾਈ ਜਦੋਂ ਖੁੱਲਦੀਆਂ ਹੋਣਗੀਆਂ ਆਟੋਮੈਟਿਕ ਹੀ ਟਾਇਰ ਚੱਕੇ ਆ?
ਆਟੋਮੈਟਿਕ ਟਾਇਰ ਚੱਕੇ ਜਾਂਦੇ ਜੀ, ਟਾਇਰ ਉੱਪਰ ਆ ਜਾਂਦੇ ਆ ਜੀ ਇਹ, ਤੇ harrow ਖੁੱਲ ਜਾਂਦੀਆਂ ਜਿੱਦਾਂ ਆਪਾਂ ਖੋਲ੍ਹਣੀਆਂ ਚਾਹੁੰਦੇ ਆ।
ਹਾਂ, ਠੀਕ ਹੈ।
ਹਾਂਜੀ, ਫਰੇਮ ਦੇਖੋ ਤੁਸੀਂ, ਵੈਲਡਿੰਗ ਦੇਖੋ, ਹਰ ਜਗ੍ਹਾ ਦੀ ਕੁਆਲਿਟੀ ਆ ਜੀ, ਐ ਨਹੀਂ ਹੈਗਾ ਵੀ ਕਿਤੇ ਤੁਹਾਨੂੰ ਟੁੱਚਾਂ ਜਿਹੀਆਂ ਲੱਗੀ ਦਿਖੀ ਜਾਣਗੀਆਂ।
ਇਹਦਾ ਇਹ ਕਿੰਨੀਆਂ 24 ਹੈ?
ਇਹ 24 ਆ ਜੀ,
ਤੇ ਇਹਦਾ ਕੀ ਰੇਟ ਕੀ ਰੱਖਿਆ ਬਾਈ ਇਹਦਾ?
ਇਹਦਾ ਰੇਟ 2.25 ਲੱਖ ਰੁਪਇਆ ਜੀ।
2.25 ਲੱਖ ਰੁਪਇਆ।
ਹਾਂਜੀ, ਪੂਰਾ ਜੀ।
ਇਹ ਵੀ ਬਿੱਲ ਕੱਟ ਕੇ ਪੂਰਾ ਗਾਰੰਟੀ ਨਾਲ ਹੀ ਚੀਜ਼।
ਹਾਂਜੀ ਹਾਂਜੀ ਹਾਂਜੀ, ਓਕੇ ਜੀ, ਓਕੇ। ਆਪਾਂ ਬਿਨਾਂ ਬਿੱਲ ਤੋਂ ਕੰਮ ਹੀ ਨਹੀਂ ਕਰਦੇ ਜੀ, ਸਾਰਾ ਕੁਛ ਇੱਕ ਨੰਬਰ 'ਚ ਆ ਜੀ, ਕੋਈ ਟੈਨਸ਼ਨ ਵਾਲੀ ਗੱਲ ਨਹੀਂ।
ਠੀਕ ਹੈ ਬਾਈ, ਠੀਕ। ਹਾਂਜੀ
ਬਾਕੀ ਆ ਗਈ ਜੀ ਅੱਗੇ ਸੋਲਰ ਵਾਲੀ ਟਰਾਲੀ, ਜਿਹਦਾ ਹੁਣ ਸੀਜ਼ਨ ਆ ਰਿਹਾ ਵਾ।
ਹਾਂਜੀ।
ਆਹ ਦੇਖੋ ਨਵੀਂ ਤਿਆਰ ਹੋਈ ਖੜੀ ਆ, ਕਿਸੇ ਵੀਰ ਨੇ ਬੁੱਕ ਕਰਾਈ ਸੀ, ਤੇ ਇਹ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਇਹਦੇ ਬਾਰੇ ਪੂਰਾ ਚਾਨਣਾ ਪਾਉਂਦੇ ਆ।
ਹੂੰ।
ਇਹ ਬਣੀ ਆ ਜੀ 5 HP ਦੀ ਮੋਟਰ ਵਾਸਤੇ ਜੀ,
ਅੱਛਾ ਜੀ,
5 HP ਦੀ ਮੋਟਰ ਵਾਸਤੇ ਆ ਜੀ ਇਹ।
ਠੀਕ ਆ। ਇੱਥੋਂ ਹੈਂਡਲ ਤੋਂ, ਅੱਛਾ ਜੀ, ਖੋਲ ਸਕਦੇ ਆ?
ਹਾਂ, ਇੱਥੋਂ ਖੁੱਲਦੀ ਆ ਜੀ, ਇਹ ਖੋਲੋ। ਹਾਂਜੀ ਹਾਂਜੀ, ਖੋਲੋ ਖੋਲੋ ਜੀ, ਖੋਲੋ।
ਵਾਹ, ਲਓ ਬਈ, ਇਹਦਾ ਜ਼ੋਰ ਹੀ ਨਹੀਂ ਲੱਗਦਾ।
ਐ ਖੋਲਣੀ ਆ ਜੀ ਇਹ, ਜ਼ੋਰ ਲੱਗਣਾ ਹੀ ਨਹੀਂ ਜੀ ਇਹਦੇ 'ਚ, ਸਾਰਾ ਕੁਝ ਬੈਰਿੰਗ ਨਵੇਂ ਆ ਜੀ ਇਹ, ਅਸੀਂ ਦੇਸੀ ਕੰਮ ਨਹੀਂ ਕਰਦੇ ਕੋਈ ਵੀ।
ਅੱਛਾ ਜੀ, ਵਾਹ,
ਬੈਰਿੰਗ ਨਵੇਂ, ਚੈਨਾਂ ਨਵੀਆਂ, ਸਾਰਾ ਕੁਝ ਨਵਾਂ ਇਹਦੇ 'ਚ। ਇਹ ਐ ਟਰਾਲੀ ਖੁੱਲ ਜਾਣੀ ਆ ਜੀ, ਤੁਸੀਂ ਜਾ ਕੇ ਖੜਾਓ ਖੇਤ 'ਚ।
ਠੀਕ ਹੈ। ਹਾਂਜੀ,
ਇਹਦੇ ਨਾਲ 5 HP ਦੀ ਮੋਟਰ ਮੋਨੋ ਬਲਾਕ ਚਲਾ ਲਓ, ਸਮਰਸੀਬਲ ਚਲਾ ਲਓ।
ਠੀਕ ਹੈ।
ਇਹ 5 HP ਵਾਸਤੇ ਬਣਾਉਂਦੇ ਆ, 7.5 HP ਤੱਕ ਵੀ ਅਸੀਂ ਟਰਾਲੀ ਬਣਾ ਕੇ ਦਿੰਦੇ ਆ।
ਤੇ ਇਹ 'ਚ ਜਿਹੜੀ ਪਲੇਟ ਲੱਗਦੀ, ਕਿਹੜੀ ਲੱਗਦੀ, ਕਿਹੜੀ ਕੰਪਨੀ ਦੀ ਜੀ?
ਇਹਦੇ 'ਚ ਲੂਬੀ ਲਾ ਲਓ ਜੀ, ਓਸਵਾਲ ਲਾ ਦੀ ਆ, UTL ਲਾ ਦੀ ਆ ਜੀ।
ਹਾਂਜੀ, ਠੀਕ ਹੈ ਜੀ।
ਮਤਲਬ ਅਸੀਂ ਬ੍ਰਾਂਡਡ ਹੀ ਕੰਪਨੀਆਂ ਵਰਤਦੇ ਆ ਜੀ ਇਹਦੇ 'ਚ।
ਹਾਂਜੀ ਹਾਂਜੀ।
ਦੇਸੀ ਬਹੁਤ ਆਉਂਦੀਆਂ ਨੇ, ਹੋਰ ਕਈ ਦੇਸੀ ਵਿਕਦੀਆਂ ਵੀ ਆ ਜੀ, ਲੋਕੀ ਵੇਚੀ ਜਾਂਦੇ ਆ, ਉਹ ਖੇਸ ਆ, ਉਹ ਸਸਤੀਆਂ ਪੈਂਦੀਆਂ ਨੇ, ਪਰ ਅਸੀਂ ਵੇਚ ਕੇ ਨਹੀਂ ਰਾਜੀ ਜੀ।
ਹੂੰ। ਹਾਂਜੀ,
ਇੱਕ ਵਾਰੀ ਵੇਚਤੀਆਂ ਮੁੜ ਕੇ ਜ਼ਿਮੀਂਦਾਰ ਫਸ ਜਾਊਗਾ ਜੀ, ਕੀ ਫਾਇਦਾ। ਇਹ ਕੰਪਨੀ ਬ੍ਰਾਂਡ ਆ, ਕੰਪਨੀ ਗਾਰੰਟੀ ਚੱਕਦੀ ਆ।
ਫਾਇਦਾ ਕੀ ਹੋਇਆ। ਠੀਕ ਹੈ।
ਹੈਵਲ ਲੈ ਲਓ ਚਾਹੇ ਸਾਡੇ ਕੋਲੋਂ, ਮਤਲਬ ਸਾਰੀਆਂ 3-4 ਕੰਪਨੀਆਂ ਬ੍ਰਾਂਡਡ ਹੀ ਰੱਖੀਆਂ ਹੋਈਆਂ ਜੀ।
ਹੂੰ।
ਵਾਰੀ ਦੇ ਮਿਲ ਜਾਣਗੇ, ਲੂਬੀ, UTL ਤੇ ਹੈਵਲਸ।
ਠੀਕ ਹੈ ਜੀ।
ਹਾਂਜੀ, ਇਹਦੇ 'ਚ ਟਰਾਲੀ ਇਹ ਤਾਂ ਅਸੀਂ ਬਹੁਤ ਵੇਚ ਦਿੱਤੀਆਂ ਜੀ ਅੱਗੇ, ਮਤਲਬ ਤੁਹਾਨੂੰ ਵੀਡੀਓ ਵੀ ਇਹਦੇ 'ਚ ਮੈਂ ਭੇਜ ਦਿੰਦਾ ਬਈ, ਉਹਦੇ 'ਚ ਤੁਸੀਂ ਚੈੱਕ ਕਰ ਸਕਦੇ ਹੋ।
ਅੱਛਾ ਜੀ। ਹਾਂਜੀ।
ਪੂਰਾ ਪਾਣੀ ਮਾਰਦੀਆਂ ਨੇ ਠੋਕ ਕੇ।
ਹੂੰ।
ਬੇਟ ਦੇ ਇਲਾਕੇ ਲਈ ਤਾਂ ਜੀ ਇਹ ਕਹਿ ਲਓ ਵੀ ਇੱਕ ਤੋਹਫਾ ਹੀ ਆ ਜੀ, ਗਿਫਟ ਆ ਕਹਿ ਲਓ।
ਤੋਹਫਾ ਵਾ, ਬਿਲਕੁਲ ਜੀ,
ਇਹ ਤਾਂ ਫ੍ਰੀ ਦਾ ਜਨਰੇਟਰ ਆ ਜੀ, ਇੱਕ ਵਾਰੀ ਪੈਸੇ ਲੱਗਣੇ ਆ ਤੁਹਾਨੂੰ, ਮੁੜ ਕੇ ਤੁਹਾਨੂੰ ਦੁਬਾਰਾ ਦੁਬਾਰਾ ਪੈਸੇ ਖਰਚਣ ਦੀ ਲੋੜ ਨਹੀਂ ਪੈਣੀ ਹੈਗੀ।
ਸਹੀ ਗੱਲ ਹੈ ਜੀ। ਹਾਂਜੀ, ਬਿਲਕੁਲ।
ਬਾਕੀ ਟਰਾਲੀ 'ਚ ਅਸੀਂ ਸਾਰੀਆਂ ਫੈਸਿਲਿਟੀਆਂ ਦੇਖ ਕੇ ਜ਼ਿਮੀਂਦਾਰਾਂ ਦੀ ਫੀਡਬੈਕ ਲੈ ਕੇ ਬਣਾਈ ਆ ਜੀ।
ਅੱਛਾ ਜੀ,
ਮਤਲਬ ਇਹਦੇ 'ਚ ਫਰੇਮ ਹੈ ਵੀ ਆ, ਇਹਦੇ 'ਚ ਆ ਗਈ ਜੀ ਡਰਾਈਵ ਆ ਗਈ, ਇਹ ਵੀ ਉੱਪਰ ਹੀ ਫਿੱਟ ਕੀਤੀ ਆ ਜੀ, ਨਹੀਂ ਲੋਕ ਚੱਕ ਕੇ ਫਰੀ ਜਾਂਦੇ ਨਾਲ ਨਾਲ।
ਠੀਕ ਹੈ। ਹਾਂਜੀ ਹਾਂਜੀ ਹਾਂਜੀ।
ਅਸੀਂ ਤਾਂ ਜੀ ਆਹ ਫਰੇਮ ਬਣਾਇਆ, ਇੱਥੇ ਮੋਟਰ ਵੀ ਰੱਖ ਸਕਦੇ ਹੋ ਜੀ, ਦੋ ਸਰਾਖ ਕਢਾਈ ਦੇ ਆ, ਮੋਟਰ ਫਿੱਟ ਕਰ ਲਓ, ਸੈਂਕਸ਼ਨ ਪਾਈਪ ਲਾਓ, ਮੋਟਰ ਵੀ ਤੁਹਾਡੀ ਘਰੇ ਨਾਲ ਜਾਊਗੀ, ਚੋਰੀ ਹੋਣ ਦੀ ਸਮੱਸਿਆ ਵੀ ਹੈ ਨਹੀਂ ਕੋਈ, ਚੋਰੀ ਹੋਣ ਦੀ ਸਮੱਸਿਆ ਨਹੀਂ।
ਓਕੇ। ਹਾਂ, ਘਰੇ ਨਾਲ ਹੀ ਜਾਊਗੀ, ਖਤਮ ਹੀ ਹੋ ਜਾਊਗੀ ਸਾਰੀ। ਸਹੀ।
ਆਹ ਡਰਾਈਵ ਆ ਜੀ, ਤੇ ਆਹ ਕਨੈਕਸ਼ਨ ਕੀਤੇ ਪਏ ਆ ਸਾਰਾ ਕੁਝ। ਇਹ ਵੀ ਹੁਣ ਬੁੱਕ ਆ ਜੀ, ਟਰਾਲੀ ਜਾਣੀ ਆ ਕਿਤੇ।
ਆਹ ਲੂਬੀ ਤੋਂ ਡਰਾਈਵ ਲਾਈ ਆ ਜੀ, ਸਾਰਾ ਕੁਝ ਲੂਬੀ ਦਾ ਹੀ ਆ ਮਤਲਬ।
ਠੀਕ ਹੈ। ਅੱਛਾ ਜੀ।
ਆਹ ਦੇਖੋ।
ਹਾਂਜੀ, ਬਿਲਕੁਲ।
ਹਾਂਜੀ, ਜਾਂ ਕਰੰਪਟਨ ਦੀ ਡਰਾਈਵ ਲਾਉਂਦੇ ਆ ਜੀ ਅਸੀਂ, ਮਤਲਬ ਹੋਰ ਸਸਤੀਆਂ ਡਰਾਈਵ ਨਹੀਂ ਲਾਉਂਦੇ ਹੈਗੇ।
ਠੀਕ ਹੈ, ਕੋਈ ਨਹੀਂ, ਸਹੀ ਹੈ ਬਈ।
ਹਾਂਜੀ
ਜਿਵੇਂ ਆਪਣੇ ਕੋਲੇ ਵੱਡੇ Implement ਹੁੰਦੇ, ਇਹਦੇ ਨਾਲ ਛੋਟੇ Implement ਵੀ ਰੱਖੇ ਹੋਏ ਆ ਹੈ?
ਹਾਂਜੀ, ਸਾਡੇ ਕੋਲ ਗਾਰਡਨ ਟੂਲ ਸਾਰਾ ਹੀ ਹੁੰਦਾ ਜੀ।
ਹਾਂਜੀ
ਜਿਵੇਂ ਆਹ ਕਾਰ ਵਾਸ਼ਰ ਆ ਗਏ ਜੀ ਸਾਰੇ ਤਰ੍ਹਾਂ ਦੇ।
ਹਾਂਜੀ।
ਕਾਰ ਵਾਸ਼ਰ ਜਿਹੜੇ ਆ ਆਪਣੇ ਕੋਲ 4500 ਤੋਂ ਲੈ ਕੇ 30,000 ਤੱਕ ਆ ਜੀ।
ਅੱਛਾ ਜੀ,
ਜਿਹੋ ਜਿਹਾ ਕਸਟਮਰ ਚਾਹੁੰਦਾ ਉਹੋ ਜਿਹਾ ਹੀ ਆਪਾਂ ਤਿਆਰ ਕਰਕੇ ਦੇ ਦਈਦਾ ਤੇ ਅਵੇਲੇਬਲ ਵੀ ਹੁੰਦੇ ਨੇ।
ਠੀਕ ਹੈ। ਹਾਂਜੀ
ਤੇ ਆ ਇੱਕ ਪਾਵਰ ਵੀਡਰ ਨੇ, ਇਹਦੇ 'ਚ ਇਹਦਾ ਇੱਕ ਸੈਂਪਲ ਹੀ ਖੜਾ ਇੱਥੇ, ਡੈਮੋ ਪੀਸ ਖੜਾ ਸਾਡਾ ਇਹ।
ਹਾਂਜੀ ਹਾਂਜੀ।
ਤੇ ਕਾਰ ਵਾਸ਼ਰ ਅੰਦਰ ਹੈਗੇ ਨੇ ਸਾਰੇ ਤਰ੍ਹਾਂ ਦੇ।
ਹਾਂਜੀ।
ਉਹਦੇ 'ਚ ਕਾਰ ਵਾਸ਼ਰ ਵੀ ਸਾਡੇ ਕੋਲ ਪਾਵਰ ਵੀਡਰ ਜਿਹੜੇ ਛੋਟੇ ਰੂਟਾਵੇਟਰ ਬਹੁਤ ਲੋਕਾਂ ਨੂੰ ਲੋੜ ਪੈਂਦੀ ਆ, ਇਹ ਆਪਣੇ ਕੋਲ 10,000 ਤੋਂ ਲੈ ਕੇ ਮਤਲਬ ਲੱਖ ਰੁਪਏ ਤੱਕ ਪਏ ਨੇ।
ਹੂੰ,
ਹਰ ਤਰ੍ਹਾਂ ਦਾ ਮਾਡਲ ਅਵੇਲੇਬਲ ਆ ਜੀ ਇਹਦੇ 'ਚ।
ਠੀਕ ਹੈ ਜੀ,
ਹਾਂਜੀ, ਤਾਇਓ ਕੰਪਨੀ ਦੇ, ਗੋਲਟੈਕ ਦੇ, ਲੈਂਡ ਫੋਰਸ ਦੇ, ਮੈਸ਼ੋ ਦੇ, ਹਰ ਕੰਪਨੀ ਦਾ ਬਲੇਡ ਆਪਣੇ ਕੋਲ ਹਾਜ਼ਰ ਆ ਜੀ। ਕਿਸੇ ਵੀ ਰੂਟਾਵੇਟਰ ਲਈ ਬਲੇਡ ਚਾਹੀਦਾ ਹੋਵੇ।
ਠੀਕ ਹੈ। ਤੇ ਨਾਲ ਜਨਰੇਟਰ ਦਾ ਕੰਮ ਵੀ ਹੈ।
ਹਾਂਜੀ, ਇਹ ਪੰਪ ਸੈੱਟ ਨੇ ਜੀ। ਹੁਣ ਪੰਚਾਇਤਾਂ ਨੂੰ ਛੱਪੜਾਂ 'ਚੋਂ ਪਾਣੀ ਕੱਢਣ ਦੀ ਬੜੀ ਸਮੱਸਿਆ ਆਉਂਦੀ ਆ ਜੀ।
ਹਾਂਜੀ
ਇਹ ਪੰਪ ਸੈੱਟ ਆ ਜੀ, ਨਾਲ ਇਹਨੂੰ ਇੰਜਣ ਲੱਗਿਆ BSA company ਦਾ ਜੀ, ਤੇ ਮੋਨੋ ਬਲਾਕ ਪੰਪ ਆ ਜੀ ਇਹਦੇ 'ਚ।
ਹਾਂਜੀ ਹਾਂਜੀ।
ਇਹ ਬਾਹਲੀ ਕਾਮਯਾਬ ਚੀਜ਼ ਆ ਜੀ, ਇਹ ਐਕਸਪੋਰਟ ਕੁਆਲਿਟੀ ਹੈ ਜੀ, ਐਕਸਪੋਰਟ ਹੁੰਦੇ ਆ ਇਹ।
ਠੀਕ ਹੈ,
ਹਾਂਜੀ, ਆ ਦੇਖੋ, ਇਹਦੇ ਨਾਲ ਦਾ ਤੁਹਾਨੂੰ ਆਹ ਟੈਂਕੀ ਉਹ ਨਹੀਂ ਮਿਲਣੀ ਜੀ ਕਿਸੇ 'ਚ ਇੰਜਣ ਦੀ ਲੱਗੀ, ਤੁਸੀਂ ਦੇਖੀ ਨਹੀਂ ਹੋਣੀ ਹਜੇ ਤੱਕ।
ਬਿਲਕੁਲ ਜੀ।
ਇਹ ਟੈਂਕੀ ਸਭ ਤੋਂ ਅਲੱਗ ਹੈ ਇਹਦੀ, ਇਹਦੀ ਪਰਫਾਰਮੈਂਸ ਵੀ ਅਲੱਗ ਆ ਜੀ ਸਾਰਿਆਂ ਨਾਲੋਂ। BSA special ਆ ਜੀ ਇਹ।
ਓਕੇ।
ਇਹ ਪੰਚਾਇਤਾਂ ਵਾਲੇ ਸਾਡੇ ਕੋਲ ਲੈ ਕੇ ਜਾਂਦੇ ਆ।
ਹਾਂਜੀ,
ਤੇ ਅਸੀਂ PTO ਵਾਲੇ ਪੰਪ ਵੀ ਤਿਆਰ ਕਰਦੇ ਆ।
ਠੀਕ ਹੈ।
ਆਹ ਦੇਖੋ ਪੰਪ ਇਹਦਾ ਸਪੈਸ਼ਲ ਹਾਈ ਹੈੱਡ ਮਾਡਲ ਆ ਜੀ ਇਹ।
ਹਾਂਜੀ ਹਾਂਜੀ ਹਾਂਜੀ
ਤੇ ਇਹਦੇ 'ਚ PTO ਨਾਲ ਦੋ ਪੱਖੇ ਵੀ ਚੱਲਦੇ ਆ ਸਾਡੇ ਕੋਲ, ਇਦਾਂ ਦੇ ਮਾਡਲ ਵੀ ਹੈਗੇ ਨੇ, ਤੁਹਾਨੂੰ ਵੀਡੀਓ 'ਚ ਦਿਖਾ ਦਾਂਗੇ ਅੱਗੇ।
ਹਾਂਜੀ ਹਾਂਜੀ।
ਤੇ ਇੱਕ ਟਰੈਕਟਰ ਨਾਲ ਸਿੰਗਲ PTO ਵਾਲਾ 6-6 ਦਾ ਪੰਪ ਵੀ ਚੱਲਦਾ ਜੀ, ਤੇ ਦੋ ਪੰਪ ਚਲਾਉਣੇ ਆ 6-6 ਦੇ, ਉਹ ਵੀ ਚੱਲਣਗੇ ਜੀ। ਠੀਕ ਆ ਜੀ। ਉਹ ਸਾਡੇ ਕੋਲ ਕ੍ਰੈਸ਼ਰਾਂ ਵਾਲੇ ਵੀਰ ਬਹੁਤ ਲੈ ਕੇ ਜਾਂਦੇ ਆ, ਜਾਂ ਜਿਹੜੀਆਂ ਪੰਚਾਇਤਾਂ 'ਚ ਛੱਪੜ ਵੱਡੇ ਆ ਉਹ ਲੈ ਕੇ ਜਾਂਦੇ ਆ ਜੀ।
ਠੀਕ ਹੈ ਜੀ,
ਛੱਪੜਾਂ ਦੀ ਸਫਾਈ ਵਾਸਤੇ ਕੋਈ ਵੀ ਪੰਪ, ਹਰ ਤਰ੍ਹਾਂ ਦੀ ਡਿਲੀਵਰੀ ਪਾਈਪ, ਸੈਂਕਸ਼ਨ ਪਾਈਪ, ਸਾਰਾ ਕੁਝ ਅਵੇਲੇਬਲ ਆ ਜੀ ਸਾਡੇ ਕੋਲ।
ਓਕੇ। ਅੱਛਾ, ਇਧਰ ਸਮਾਨ ਅੰਦਰ ਵੀ ਰੱਖੀ ਬੈਠੇ ਹੋ ਬਾਈ ਹੈ?
ਹਾਂਜੀ, ਆ ਜਿਵੇਂ ਤੁਹਾਨੂੰ ਮੈਂ ਬੂਮ ਬਾਰੇ ਦੱਸਿਆ ਸੀ, ਇਹ ਬੂਮ ਆ ਜੀ ਚਾਰਲੀ ਦਾ spray pump ਦਾ, ਇਹ ਵੀ ਤੁਸੀਂ ਲਵਾ ਸਕਦੇ ਹੋ।
ਹਾਂਜੀ,
ਬਾਕੀ ਸਾਡੇ ਕੋਲ ਟਾਇਰ ਹੈਗੇ ਆ ਜੀ, ਜਿਹੜੇ ਤੁਸੀਂ ਮਤਲਬ ਟਾਇਰ ਲਵਾਉਣੇ ਆ।
ਠੀਕ ਹੈ।
ਸਾਡੇ ਕੋਲ ਹਵਾ ਵਾਲੇ ਟਾਇਰ ਵੀ ਹੈਗਾ ਜਿਨ੍ਹਾਂ ਨਾਲ ਮਗਰਾਟ ਨਹੀਂ ਖੋਲ੍ਹਣੇ ਪੈਂਦੇ, ਉਹ ਵੀ ਟਾਇਰ ਹੈਗੇ ਨੇ, ਇਹ ਵੀ ਟਾਇਰ ਹੈਗੇ ਨੇ, ਜਿਹੜੇ ਤੁਸੀਂ ਮਰਜ਼ੀ ਫਿੱਟ ਕਰਾ ਲਓ।
ਅੱਛਾ ਜੀ, ਠੀਕ ਹੈ। ਹੂੰ।
ਤੇ ਇਹਦੇ ਵਿੱਚ ਅਸੀਂ ਸਪੇਸਰ ਵਗੈਰਾ ਲਾ ਕੇ ਸਭ ਕੁਝ ਫਿੱਟ ਕਰਕੇ ਦਿੰਦੇ ਆ। ਹੁਣ ਦੋ ਤਿੰਨ ਤਰ੍ਹਾਂ ਦੇ ਮਾਡਲ ਆਉਂਦੇ ਨੇ, ਉਹ ਰੇਟ ਤੁਹਾਨੂੰ ਮੌਕੇ 'ਤੇ ਦੱਸ ਦਾਂਗੇ। ਅਸੀਂ ਕਾਫੀ ਦੂਰ ਤੱਕ ਵੀ ਭੇਜੇ ਫਿੱਟ ਕਰਕੇ।
ਹਾਂਜੀ ਹਾਂਜੀ ਹਾਂਜੀ।
ਤੇ ਇੱਕ ਵਿਸ਼ਵਕਰਮਾ ਮਸ਼ੀਨ ਆ ਜੀ ਕੰਪਨੀਆਂ ਦੀਆਂ, ਇਹ ਵੀ ਵੇਚਦੇ ਹਾਂ ਅਸੀਂ, ਵਿਸ਼ਵਕਰਮਾ ਪਟਾਟੋ ਪਲਾਂਟਰ।
ਠੀਕ ਹੈ। ਹਾਂਜੀ
ਤੇ ਹੁਣ ਸਾਡੇ ਕੋਲ ਗੁਰਦੇਵ ਦੀਆਂ ਵੀ ਹੁੰਦੀਆਂ ਨੇ, ਗੁਰਦੇਵ ਜਿਹੜੇ ਆਲੂ ਪਟਾਟੋ ਪਲਾਂਟਰ ਤੇ ਡਿੱਗਰ, ਉਹ ਵੀ ਸਾਡੇ ਕੋਲ ਅਵੇਲੇਬਲ ਹੁੰਦੇ ਨੇ, ਤੇ ਉਹ ਵੀ ਲਿਜਾ ਸਕਦੇ ਹੋ।
ਹਾਂਜੀ।
ਤੇ ਬਾਕੀ ਆਹ ਆਈਟਮ ਬਾਰੇ ਤਾਂ ਤੁਸੀਂ ਸ਼ਾਇਦ ਜਾਣਦੇ ਹੋਵੋਗੇ, ਇਹ ਖਾਦ ਖਿਲਾਰਨ ਵਾਸਤੇ ਹੈ ਜੀ।
ਬਿਲਕੁਲ ਜੀ, ਬਿਲਕੁਲ।
ਇਹ ਵੀ ਆਲੂ ਵਾਲੇ ਵੀਰਾਂ ਜਾਂ ਮੱਕੀ ਵਾਲਿਆਂ ਨੂੰ ਲੋੜ ਪੈਂਦੀ ਹੈ ਜਾਂ ਪਾਪੂਲਰ ਵਾਲਿਆਂ ਨੂੰ।
ਹਾਂਜੀ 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 ਹਾਂਜੀ।
ਇਹਦੇ 'ਚ ਟਰੈਕਟਰ ਪਿੱਛੇ ਪਾਓ, ਖੇਤ 'ਚ ਤਿੰਨ ਗੇੜੇ ਲੱਗਦੇ ਆ ਜੀ ਬਸ, ਖੇਤ 'ਚ ਸਪਰੇਅ ਹੋ ਜਾਂਦੀ ਆ, ਖਾਦ ਖਿਲਾਰਿਆ ਜਾਂਦਾ ਜੀ।
ਸਹੀ ਗੱਲ ਹੈ। ਬਹੁਤ ਸੌਖਾ ਕਰਤਾ ਇਹਨਾਂ ਚੀਜ਼ਾਂ ਨੇ, ਬਹੁਤ ਸੌਖਾ ਕਰਤਾ ਜ਼ਿਮੀਂਦਾਰ ਨੂੰ ਨਾ।
ਤੇ ਇਧਰ ਆ ਪੁਰਾਣੇ ਪਏ ਆ ਰੋਟਾਵੇਟਰ ਡਰਿੱਲ ਸਮੇਤ।
ਪੁਰਾਣੇ Implement ਕੱਟ ਲੈਂਦੇ ਆ ਜੀ ਅਸੀਂ ਸਾਰੇ ਤਰ੍ਹਾਂ ਦੇ।
ਹਾਂਜੀ।
ਕੋਈ ਵੀ ਪੁਰਾਣਾ ਇੰਪਲੀਮੈਂਟ ਲਿਆਓ, ਨਵਾਂ ਲੈ ਜਾਓ।
ਹਾਂਜੀ।
ਇਹ ਅਸੀਂ ਸ਼ੁਰੂ ਤੋਂ ਹੀ ਰੱਖਿਆ ਹੋਇਆ ਜੀ ਸਿਸਟਮ, ਚਲੋ ਜ਼ਿਮੀਦਾਰ ਨੂੰ ਹੈਲਪ ਹੋ ਜਾਂਦੀ ਹੈ ਜੀ ਇੱਕ।
ਤੇ ਬਿਲਕੁਲ, ਇਹ ਹੁਣ ਪੁਰਾਣੇ ਦੇ ਵਿੱਚ ਜਿਵੇਂ ਕਈ ਵੀਰਾਂ ਨੂੰ ਹੁੰਦਾ ਵਾ, ਜਿਵੇਂ ਆ ਜਿਹੜੇ ਹੁਣ ਰੀਪਰ ਆ, ਰੀਪਰ ਪੁਰਾਣੇ ਹੁਣ ਚਾਹੀਦੇ ਆਉਣ ਵਾਲੇ ਸੀਜ਼ਨ ਦੇ ਵਿੱਚ, ਵਾਧੂ ਅਵੇਲੇਬਲ ਪਏ ਆਪਣੇ ਕੋਲੇ?
ਹਾਂਜੀ, ਰੀਪਰ ਹੈਗੇ ਜੀ, ਮਿਲ ਜਾਣਗੇ, ਜਿਹੋ ਜਿਹਾ ਮਰਜ਼ੀ ਲੈ ਜਾਵੇ ਅਗਲਾ।
ਅੱਛਾ ਜੀ,
ਹਾਂਜੀ, ਹਰ ਤਰ੍ਹਾਂ ਦੇ ਰੀਪਰ ਮਿਲ ਜਾਣਗੇ ਤੁਹਾਨੂੰ।
ਠੀਕ ਹੈ।
ਤੇ ਅੱਗੇ ਤੁਹਾਨੂੰ ਹਲ ਦਿਖਾਉਂਦੇ ਆ।
ਹਾਂ, ਲਾਸਟ 'ਚ ਰਹਿ ਗਿਆ ਆਪਣਾ ਇੱਕ cultivator ਰਹਿ ਗਏ ਆਪਣੇ ਦਿਖਾਉਣ ਵਾਲੇ, ਇਹ ਵੀ ਤੁਹਾਨੂੰ ਦਿਖਾ ਦਈਏ ਸਾਧੂ ਸਿੰਘ ਸੰਗਰੀ ਵਾਲਿਆਂ ਦੇ। ਲਓ ਜੀ, ਇਹ ਸਾਧੂ ਸਿੰਘ ਸੰਗਰੀ ਵਾਲਿਆਂ ਦੇ ਹੈ ਨਾ ਜੀ, ਸਾਧੂ Implement.
ਹਾਂਜੀ, ਇਹ ਹਾਂਜੀ Implement ਹੈ ਜੀ, ਫੋਲਡਿੰਗ ਮਾਡਲ ਵਾਲਾ ਜੀ, ਇਹ 'ਚ ਸੁਪਰ ਡੀਲਕਸ 15 ਵਾਲੇ ਆ ਜੀ ਇਹ।
ਠੀਕ ਹੈ। ਹਾਂਜੀ,
ਇਹਦੇ 13 ਵਾਲੇ ਲੈ ਲਓ, 11 ਵਾਲੇ ਲੈ ਲਓ, 15 ਵਾਲੇ ਲੈ ਲਓ, 17 ਵਾਲੇ ਲੈ ਲਓ, 19 ਵਾਲੇ ਤੱਕ ਸਾਡੇ ਕੋਲ ਅਵੇਲੇਬਲ ਨੇ। ਮਤਲਬ ਤੁਹਾਨੂੰ ਜਦੋਂ ਕਹੋਗੇ ਮਿਲ ਜਾਣਗੇ ਇਹ। ਤੇ ਇਹਨਾਂ ਦਾ ਵੀ ਰੇਟ ਸਾਡੇ ਬਹੁਤ ਵਾਜਬ ਨੇ, ਤੁਸੀਂ ਜਦੋਂ ਮਰਜ਼ੀ ਲਿਆ ਸਕਦੇ ਹੋ। ਇਹਦੇ 'ਚ ਤੁਹਾਨੂੰ ਪਹੁੰਚ ਦਾ ਖਾਸ ਪ੍ਰਬੰਧ ਕਰ ਦਾਂਗੇ ਜੀ।
ਠੀਕ ਹੈ ਜੀ।
ਤੇ ਇਹਦੇ 'ਚ harrow ਹੋਰ ਵੀ ਮਾਡਲ ਹੈਗੇ ਨੇ, ਇੱਕ ਤੁਹਾਨੂੰ ਅੰਦਰ ਦਿਖਾਇਆ। ਇਹਦੇ 'ਚ ਮਾਡਲ 10-10 ਦਾ ਜੀ, 10-10 ਦਾ ਮਿਲ ਜੂਗਾ, 8-8 ਦਾ, 9-9 ਦਾ, ਤੇ ਸਾਰੇ ਤਰ੍ਹਾਂ ਦੀਆਂ harrow ਮਿਲ ਜਾਣਗੀਆਂ।
ਹਾਂਜੀ,
ਇਹ ਵੀ ਤੁਸੀਂ ਮਾਡਲ ਦੇਖ ਸਕਦੇ ਹੋ, ਇਹ ਵੀ ਨਵਾਂ ਲੇਟੈਸਟ ਮਾਡਲ ਆ ਜੀ। ਇਹਦੇ 'ਚ ਤੁਸੀਂ ਇੱਥੇ weight ਰੱਖ ਸਕਦੇ ਹੋ ਦੋਨੇ ਪਾਸੇ।
ਠੀਕ ਹੈ। ਹਾਂਜੀ।
ਤੇ ਇਹਦੀ ਇੱਕ ਹੋਰ ਫੰਕਸ਼ਨ ਅਲੱਗ ਆ ਜੀ।
ਅੱਛਾ ਵੀ ਇਹਦੀ ਹੁੱਕ ਇਧਰ ਸਾਈਡ ਤੇ ਲਗਾਤੀ ਬਾਈ।
ਇਹਦੀ ਹੁੱਕ ਜੀ, ਜੇ ਤੁਸੀਂ ਖੇਤ 'ਚੋਂ ਘਰੇ ਲਿਜਾਣੀ ਆ ਜੀ, ਹੁੱਕ ਇੱਥੇ ਪਾ ਲਓ ਜੀ, ਹੁੱਕ ਪਾ ਕੇ ਤੁਸੀਂ ਘਰੇ ਲਿਜਾ ਸਕਦੇ ਹੋ।
ਹਾਂਜੀ ਹਾਂਜੀ, ਹਾਂ,
ਜਦੋਂ ਖੇਤ 'ਚ ਲੈ ਗਏ ਤਾਂ ਜੀ ਹੁੱਕ ਇੱਧਰ ਪਾ ਲਓ।
ਉਹੀ ਹੁੱਕ ਨਿਕਲ ਕੇ ਇੱਧਰ ਆ ਜਾਣੀ ਹੈ।
ਹਾਂਜੀ, ਆਹ ਟਾਇਰ ਖੋਲ ਕੇ ਪਿੰਨਾਂ ਹੀ ਪੈਣੀਆਂ ਜੀ, ਟਾਇਰ ਪਿੱਛੇ ਕਰ ਦਿਓ ਤੇ ਖੇਤ 'ਚ ਲਿਜਾ ਕੇ ਆਪਣੀ ਸ਼ੁਰੂ ਕਰ ਲਓ ਜੀ।
ਹਾਂਜੀ,
ਇਹ ਵੀ ਜੈਕ ਵਾਲੀ ਹੈ ਜੀ, ਹਾਈਡ੍ਰੋਲਿਕ ਹੈ।
ਹਾਈਡ੍ਰੋਲਿਕ ਹੀ ਹੈ, ਠੀਕ।
ਹਾਂਜੀ, ਇਹਦਾ ਵੀ ਜੈਕ ਹਿੱਸਾ ਆਪਣੇ ਆਪ ਉੱਪਰ ਆ ਜਾਣਾ ਜੀ, ਜਿੰਨੀਆਂ ਤੁਸੀਂ ਖੋਲ੍ਹਣੀਆਂ ਖੋਲ ਕੇ ਚਲਾ ਸਕਦੇ
ਅੱਛਾ ਜੀ, ਠੀਕ ਹੈ ਬਾਈ। ਤੇ ਸੋਹਣਾ ਵੀ ਗੱਲ ਇਹ ਆ ਵੀ ਮਾਛੀਵਾੜਾ ਸਾਹਿਬ ਤੁਸੀਂ ਆਉਣਾ ਵਾ, ਮੇਨ ਰੋਡ ਤੇ ਆ ਕੇ ਓਸਵਾਲ ਸੋਲਰ, ਦਸ਼ਮੇਸ਼ ਸੋਲਰ ਜਾਂ ਦਸ਼ਮੇਸ਼ ਮਸ਼ੀਨਰੀ ਸਟੋਰ, ਇਹ ਬੋਰਡ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ ਤੇ ਇੱਥੇ ਆ ਕੇ ਬਾਈ ਉਹਨਾਂ ਨਾਲ ਤੁਸੀਂ ਸੰਪਰਕ ਕਰ ਲਿਓ। ਬਾਕੀ ਕੰਟੈਕਟ ਨੰਬਰ ਜਿਹੜੇ ਉਹ ਵੀਡੀਓ ਦੇ ਵਿੱਚ ਚੱਲ ਰਹੇ ਆ।
ਹੋ। ਰੋਪੜ ਡਿਸਟ੍ਰਿਕਟ ਦੇ ਵਿੱਚ ਵੀ ਸਾਡੀਆਂ ਦੁਕਾਨਾਂ ਹੈਗੀਆਂ ਨੇ ਜੀ, ਉੱਥੇ ਸ਼ੋਰੂਮ ਆ ਦਸ਼ਮੇਸ਼ ਐਗਰੋਟੈਕ ਦੇ ਨਾਮ ਤੇ।
ਠੀਕ ਹੈ ਜੀ,
ਜਿਹੜੇ ਵੀਰ ਮੋਹਾਲੀ, ਚੰਡੀਗੜ੍ਹ ਉਧਰ ਦੀ ਬੈਲਟ ਆ ਜੀ, ਅਨੰਦਪੁਰ ਸਾਹਿਬ ਦੀ, ਉਹ ਉੱਥੇ ਵੀ ਆ ਸਕਦੇ ਆ ਦਸ਼ਮੇਸ਼ ਐਗਰੋਟੈਕ ਦੇ, ਉੱਥੇ ਵੀ ਸਾਰਾ ਸਮਾਨ ਤੁਹਾਨੂੰ ਇਹੀ ਮਿਲ ਜੂਗਾ ਜੀ।
ਠੀਕ ਹੈ ਜੀ, ਇਹੀ ਮਿਲ ਜੂਗਾ।
ਹਾਂਜੀ, ਬਾਕੀ ਇੱਥੇ ਹੈੱਡ ਆ ਜੀ ਸਾਡਾ ਆਫਿਸ, ਇੱਥੇ ਜੇ ਨਹੀਂ ਹੋਊਗਾ ਤਾਂ ਭੇਜ ਦਈਦਾ ਜੀ, ਉੱਥੇ ਭੇਜ ਦਈਦਾ, ਸਾਰਾ ਕੁਝ ਮਿਲ ਜੂਗਾ ਤੁਹਾਨੂੰ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਬਾਈ, ਠੀਕ ਹੈ ਜੀ।
ਮਤਲਬ ਹੋਰ ਵੀ ਸਾਰੇ Implement ਹੁੰਦੇ ਨੇ, ਜਿਹੜਾ ਮਰਜ਼ੀ ਤੁਸੀਂ ਲੈ ਸਕਦੇ ਹੋ।
ਹਾਂਜੀ ਹਾਂਜੀ, ਠੀਕ ਹੈ ਬਾਈ, ਧੰਨਵਾਦ, ਧੰਨਵਾਦ।
ਵਾਹਿਗੁਰੂ ਜੀ।